ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਰਾਈਟਰ Raman bargari। ਅੱਜ ਅਸੀਂ ਕਰਾਂਗੇ ਜੀ 100 MCQ, ਠੀਕ ਆ ਜੀ। ਅੱਜ ਤਾਂ ਕੋਈ ਜੀ ਤੁਹਾਨੂੰ ਡਾਊਟ ਨਹੀਂ ਹੈਗਾ ਗਾ, ਅੱਜ ਤਾਂ ਪੂਰੀ ਤਰ੍ਹਾਂ ਅੱਖਰ ਦਿਖ ਰਹੇ ਨੇ ਜੀ। ਕਾਫੀ ਬੱਚਿਆਂ ਦਾ ਕਮੈਂਟ ਸੀਗਾ ਜੀ, ਕੁਐਸਚਨ ਨਹੀਂ ਦਿਖ ਰਹੇਗੇ ਜੀ। ਅੱਜ ਅਸੀਂ ਮਾਰਕਰ ਹੀ ਚੇਂਜ ਕਰਤਾ ਜੀ। ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਜੀ। ਇਹ ਉਹ ਕੁਐਸਚਨ ਨੇ ਜਿਹੜੇ ਤੁਹਾਡੇ paper 'ਚ ਆਉਣ ਦੇ ਜੀ 102% ਚਾਂਸ ਨੇ, 100 ਵੀ ਨਹੀਂ ਜੀ, 102%। ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਜੀ ਯਾਦ ਕਰ ਲਓ। ਹਾਂਜੀ, ਅਸੀਂ ਪਹਿਲੇ ਕੁਐਸਚਨ ਵੱਲ ਜਾਂਦੇ ਹਾਂ ਕਿ ਆਧੁਨਿਕ punjabi ਸਹਿਤ ਦੇ ਮੋਢੀ ਕੌਣ ਨੇ ਜੀ? ਇਹ ਕੁਐਸਚਨ ਸਾਰੇ ਬੱਚਿਆਂ ਨੂੰ ਆਲਮੋਸਟ ਆਉਂਦਾ ਹੀ ਹੋਊਗਾ, ਕਿਉਂਕਿ ਹੁਣ ਤੱਕ ਸਾਰੇ ਬੱਚਿਆਂ ਦੀ ਜਿਹੜੀ ਤਿਆਰੀ ਆ ਉਹ ਆਲਮੋਸਟ ਹੋ ਚੁੱਕੀ ਆ ਜੀ। ਭਾਈ ਵੀਰ ਸਿੰਘ ਜੀ। ਭਾਈ ਵੀਰ ਸਿੰਘ ਨੂੰ ਜੀ 1955 ਦੇ ਵਿੱਚ ਜਿਹੜਾ ਸਾਹਿਤ ਅਕਾਦਮੀ ਅਵਾਰਡ ਮਿਲਦਾ ਮੇਰੇ ਸਾਈਆਂ ਜੀਓ ਕਿਤਾਬ ਦੇ ਲਈ, ਠੀਕ ਆ ਜੀ। ਇੱਕ ਬੱਚਿਆਂ ਦਾ ਹੋਰ ਕੁਐਸਚਨ ਸੀਗਾ ਜੀ ਕਿ ਜਿਹੜਾ ਇਹਨਾਂ ਨੂੰ ਇੱਕ ਪਦਮ ਵਿਭੂਸ਼ਣ ਅਵਾਰਡ ਵੀ ਮਿਲਦਾ ਜੀ, ਉਹ 1956 ਦੇ ਵਿੱਚ ਮਿਲਦਾ, ਇੱਕ ਸਾਲ ਬਾਅਦ ਹੀ ਇਹਨਾਂ ਨੂੰ ਮਿਲਦਾ ਹੈਗਾ ਜੀ। ਇੱਕ ਹੋਰ ਯਾਦ ਰੱਖਣ ਯੋਗ ਗੱਲ ਹੈ ਜੀ, ਇਹਨਾਂ ਦਾ ਜਿਹੜਾ ਜਨਮ ਆ ਨਾ ਉਹ ਅੰਮ੍ਰਿਤਸਰ ਦੇ ਵਿੱਚ ਹੁੰਦਾ, 5 ਦਸੰਬਰ ਜੀ 1872 ਈਸਵੀ ਨੂੰ ਇਹਨਾਂ ਦਾ ਜਨਮ ਹੁੰਦਾ ਹੈਗਾ ਅੰਮ੍ਰਿਤਸਰ ਦੇ ਵਿੱਚ। ਇਹਨਾਂ ਦੇ ਫਾਦਰ ਦਾ ਨਾਮ ਸੀਗਾ ਜੀ ਚਰਨ ਸਿੰਘ ਤੇ ਇਹਨਾਂ ਦੇ ਮੰਮੀ ਦਾ ਨਾਮ ਸੀ, ਇਹਨਾਂ ਦੇ ਮਦਰ ਦਾ ਨਾਮ ਸੀਗਾ ਜੀ ਉੱਤਮ ਕੌਰ, ਠੀਕ ਆ ਜੀ। ਅੱਗੇ ਹੈਗਾ ਇਹਨਾਂ ਨੂੰ ਨਿੱਕੀਆਂ ਕਵਿਤਾ ਦਾ ਵੱਡਾ ਕਵੀ ਵੀ ਕਿਹਾ ਜਾਂਦਾ ਸੀ ਜੀ। paper ਦੇ ਵਿੱਚ ਕੁਐਸਚਨ ਇਹ ਵੀ ਦੇਖਣ ਨੂੰ ਮਿਲ ਸਕਦਾ ਕਿ ਭਾਈ ਵੀਰ ਸਿੰਘ ਜੀ ਕਿਹੜੀਆਂ ਕਵਿਤਾਵਾਂ ਲਿਖਦੇ ਸੀ, ਛੋਟੀਆਂ ਲਿਖਦੇ ਸੀ, ਵੱਡੀਆਂ ਲਿਖਦੇ ਸੀ, ਜਾਂ ਜੀ ਹੋਰ ਕੋਈ ਆਪਸ਼ਨ ਦੇਖਣ ਨੂੰ ਮਿਲ ਸਕਦੀ ਹੈ, ਤਾਂ ਤੁਸੀਂ ਨਿੱਕੀਆਂ ਕਵਿਤਾਵਾਂ ਦਾ ਵੱਡਾ ਕਵੀ ਹੀ ਲਿਖਣਾ, ਠੀਕ ਆ ਜੀ। ਅੱਗੇ ਕੁਐਸਚਨ ਹੈਗਾ ਕਿ ਪੰਜਾਬ, punjabi ਤੇ ਪੰਜਾਬੀਅਤ ਦਾ ਸ਼ਾਇਰ ਕੌਣ ਆ ਜੀ? Very very important question, Professor Puran Singh ji. Professor Puran Singh ਨੇ ਜੀ ਬਾਅਦ ਵਿੱਚ ਸਿੱਖੀ ਧਾਰਨ ਕਰ ਲਈ ਸੀ ਭਾਈ ਵੀਰ ਸਿੰਘ ਤੋਂ ਪ੍ਰਭਾਵਿਤ ਹੋ ਕੇ। ਕੁਐਸਚਨ ਇਹ ਵੀ ਦੇਖਣ ਨੂੰ ਮਿਲ ਸਕਦਾ ਹੈਗਾ ਗਾ ਜੀ ਕਿ ਜਿਹੜੀ ਕਾਨਫਰੰਸ ਹੁੰਦੀ ਹੈ ਜੀ ਉਹ ਸਿਆਲਕੋਟ ਦੇ ਵਿੱਚ ਹੁੰਦੀ ਹੈ, ਤੇ ਉਸ ਜਗ੍ਹਾ ਤੋਂ ਜਦੋਂ ਕਾਨਫਰੰਸ ਤੋਂ ਉਹਨਾਂ ਦੇ ਵਿਚਾਰਾਂ ਤੋਂ ਭਾਈ ਵੀਰ ਸਿੰਘ ਜੀ ਤੋਂ ਪ੍ਰਭਾਵਿਤ ਹੋ ਕੇ ਜੀ ਪ੍ਰੋਫੈਸਰ ਪੂਰਨ ਸਿੰਘ ਨੇ ਸਿੱਖੀ ਗ੍ਰਹਿਣ ਕਰ ਲਈ ਸੀ, ਠੀਕ ਆ ਜੀ। ਪਹਿਲਾਂ ਬੋਧੀ ਧਰਮ ਦੇ ਵਿੱਚ ਵੀ ਚਲੇ ਗਏ ਸੀ, ਠੀਕ ਆ ਜੀ। ਅੱਗੇ ਹੈਗਾ ਕਸ਼ਮੀਰ ਦੀ ਸੁੰਦਰਤਾ ਦਾ ਵਰਣਨ ਕਿਸ ਕਾਵਿ ਪੁਸਤਕ ਵਿੱਚ ਮਿਲਦਾ ਹੈਗਾ ਜੀ? ਇਹ ਦੋ ਕਿਤਾਬਾਂ ਦੇ ਵਿੱਚ ਮਿਲਦਾ ਹੈਗਾ, ਇੱਕ ਤਾਂ ਟੁਕੜੀ ਜੱਗ ਤੋਂ ਨਿਆਰੀ ਤੇ ਦੂਸਰੀ ਹੈਗੀ ਆ ਮਟਕ ਹੁਲਾਰੇ। ਤੁਹਾਨੂੰ ਇੱਕ ਕਿਤਾਬ ਵੀ ਦੇਖਣ ਨੂੰ ਮਿਲ ਸਕਦੀ ਹੈ ਜੀ, ਉੱਥੇ ਇਹਨਾਂ ਦੀ ਕਵਿਤਾ ਜਿਹੜੀ ਹੈ ਜੀ ਉੱਥੇ ਤੁਹਾਨੂੰ ਦੋਨੋਂ ਵੀ ਦੇਖਣ ਨੂੰ ਮਿਲ ਸਕਦੀਆਂ, ਇਸ ਲਈ ਤੁਸੀਂ ਯਾਦ ਕਰ ਲਓ ਟੁਕੜੀ ਜੱਗ ਤੋਂ ਨਿਆਰੀ ਤੇ ਮਟਕ ਹੁਲਾਰੇ ਜੀ। ਅੱਗੇ ਇਹਨਾਂ ਦਾ ਆ ਜਾਂਦਾ ਜੀ ਅਵੰਤੀਪੁਰੇ ਦੇ ਖੰਡਨ ਕਵਿਤਾ ਦਾ ਜਿਹੜਾ ਕਵੀ ਆ ਉਹ ਵੀ ਭਾਈ ਵੀਰ ਸਿੰਘ ਜੀ ਆ ਜੀ। ਇਹਨਾਂ ਨੇ ਇੱਕ ਮਹਾਕਾਵ ਲਿਖਿਆ ਸੀਗਾ ਮਹਾਰਾਣਾ ਸੂਰਤ ਸਿੰਘ।
ਅਸੀਂ MCQ ਤੋਂ ਇਲਾਵਾ ਜੀ ਤੁਹਾਨੂੰ ਅਲੱਗ ਜਾਣਕਾਰੀ ਵੀ ਦੇ ਰਹੇ ਹਾਂ, ਤੁਸੀਂ ਉਹਨਾਂ ਨੂੰ ਨੋਟ ਕਰ ਲਓ। ਜਿਹੜੇ ਬੱਚਿਆਂ ਨੇ ਹਜੇ ਤੱਕ ਇਸ ਟੌਪਿਕ ਨੂੰ ਨਹੀਂ ਕੀਤਾ, ਉਹਨਾਂ ਲਈ ਜੀ ਉਹ ਸੌਖਾ ਹੋਊਗਾ ਕਿ ਉਹ ਅਲੱਗ ਤੌਰ ਤੇ ਕੁਐਸਚਨ ਵੀ ਨਾਲ ਨਾਲ ਨੋਟ ਕਰ ਲੈਣਗੇ ਜੀ। ਅੱਗੇ ਹੈਗਾ, ਭਾਈ ਵੀਰ ਸਿੰਘ ਕਿਹੜੀ ਪ੍ਰਕਿਰਤੀ ਦੇ ਕਵੀ ਸੀ ਜੀ? ਉਹ ਰਹੱਸਵਾਦੀ ਕਵਿਤਾ ਦੇ ਜਿਹੜੇ ਜੀ ਰਹੱਸਵਾਦੀ ਪ੍ਰਕਿਰਤੀ ਦੇ ਕਵੀ ਸੀ। ਠੀਕ ਹੈ ਜੀ, ਕਲੀਅਰ? ਹਾਂਜੀ, ਸਾਡਾ ਅਗਲਾ 8 ਨੰਬਰ ਕੁਐਸਚਨ ਆਉਂਦਾ ਹੈਗਾ ਜੀ, ਰਾਣਾ ਸੂਰਤ ਸਿੰਘ ਮਹਾਕਾਵਿ ਦਾ ਰਚੇਤਾ ਕੌਣ ਹੈ ਜੀ? ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਜੀ, ਭਾਈ ਵੀਰ ਸਿੰਘ ਨੇ ਮਹਾਰਾਣਾ ਸੂਰਤ ਮਹਾਕਾਵਿ ਲਿਖਿਆ ਸੀ। ਠੀਕ ਹੈ ਜੀ। ਅੱਗੇ ਹੈ, ਭਾਈ ਵੀਰ ਸਿੰਘ ਦਾ ਜਿਹੜਾ ਜੀਵਨ ਕਾਲ ਆ, ਉਹ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਆ ਜੀ? ਉਹਨਾਂ ਦਾ ਜਿਹੜਾ ਜਨਮ ਹੈ, ਉਹ 5 ਦਸੰਬਰ 1872 ਨੂੰ ਅੰਮ੍ਰਿਤਸਰ ਦੇ ਵਿੱਚ ਹੁੰਦਾ ਜੀ। ਪਹਿਲਾਂ ਵੀ ਤੁਹਾਨੂੰ ਦੱਸ ਚੁੱਕੇ ਹਾਂ, ਜੇਕਰ ਤੁਹਾਨੂੰ ਜੀਵਨ ਕਾਲ ਪੁੱਛ ਲਿਆ ਜਾਵੇ ਤਾਂ ਜੀ 1872 ਤੋਂ ਲੈ ਕੇ 1957 ਤੱਕ ਉਹਨਾਂ ਦਾ ਜੀਵਨ ਕਾਲ ਸੀਗਾ ਜੀ। ਹੁਣ ਕਰਦੇ ਹਾਂ ਜੀ, ਕੁਦਰਤ ਦਾ ਕਵੀ ਕੌਣ ਹੈਗਾ? ਭਾਈ ਵੀਰ ਸਿੰਘ ਜੀ। ਅੱਗੇ ਹੈਗਾ ਜੀ, ਇਹਨਾਂ ਨੂੰ ਅਰਸ਼ਾਂ ਦਾ ਕਵੀ ਵੀ ਕਿਹਾ ਜਾਂਦਾ ਸੀ, ਵਰਡਵਰਥ ਦਾ ਕਵੀ ਵੀ ਕਹਿੰਦੇ ਸੀ, ਨਿੱਕੀਆਂ ਕਵਿਤਾਵਾਂ ਦਾ ਵੱਡਾ ਕਵੀ ਵੀ ਕਹਿੰਦੇ ਸੀ। ਕੁਐਸਚਨ ਇੱਥੇ ਇੱਕ ਹੋਰ ਨੋਟ ਕਰਨ ਵਾਲਾ ਹੈਗਾ ਜੀ, ਬ੍ਰਹਮੰਡ ਦਾ ਕਵੀ। ਕਾਫੀ ਬੱਚੇ ਇਹਦੇ ਵਿੱਚ ਉਲਝ ਜਾਂਦੇ ਨੇ ਕਿ ਜੇਕਰ ਅਰਸ਼ਾਂ ਦੇ ਕਵੀ ਨੂੰ ਹੋ ਸਕਦਾ ਬ੍ਰਹਿਮੰਡ ਦਾ ਕਵੀ ਵੀ ਕਹਿੰਦੇ ਹੋਣ। ਨਹੀਂ ਜੀ, ਜੇਕਰ ਬ੍ਰਹਿਮੰਡ ਦਾ ਕਵੀ ਆ ਜੇ, ਫਿਰ ਪ੍ਰੋਫੈਸਰ ਪੂਰਨ ਸਿੰਘ ਲਾਉਣਾ ਜੀ ਤੁਸੀਂ। ਜੇਕਰ ਅਰਸ਼ਾਂ ਦਾ ਕਵੀ ਪੁੱਛਿਆ ਜਾਂਦਾ ਤਾਂ ਫਿਰ ਤੁਸੀਂ ਭਾਈ ਵੀਰ ਸਿੰਘ ਜੀ ਆਪਸ਼ਨ ਦੇ ਵਿੱਚ ਜੀ ਟਿਕ ਕਰਕੇ ਆਉਣਾ। ਅੱਗੇ ਹੈਗਾ ਜੀ, ਇਹਨਾਂ ਨੇ ਖਾਲਸਾ ਸਮਾਚਾਰ ਵੀ ਸ਼ੁਰੂ ਕੀਤਾ ਸੀਗਾ। ਇਹ ਭਾਈ ਵੀਰ ਸਿੰਘ ਨੇ 1899 ਈਸਵੀ ਦੇ ਵਿੱਚ ਸ਼ੁਰੂ ਕੀਤਾ ਸੀਗਾ ਜੀ। ਇਸ ਤੋਂ ਇਲਾਵਾ ਇਹਨਾਂ ਨੇ ਇੱਕ ਬੈਂਕ ਵੀ ਬਣਾਇਆ ਸੀ ਜੀ, ਉਹ ਬੈਂਕ ਦਾ ਨਾਂ ਸੀਗਾ ਜੀ ਸਿੰਧ ਬੈਂਕ। ਠੀਕ ਹੈ ਜੀ। ਅੱਗੇ ਹੈ ਵਜ਼ੀਰ ਹਿੰਦ ਪ੍ਰੈਸ। ਹੋਰ ਕਿਹੜੇ ਲਿਖਾਰੀ ਨੇ ਇਹਨਾਂ ਨਾਲ ਕੰਮ ਕੀਤਾ ਸੀ ਜੀ ਵਜ਼ੀਰ ਹਿੰਦ ਪ੍ਰੈਸ ਦੇ ਵਿੱਚ? ਧਨੀ ਰਾਮ ਚਾਤ੍ਰਿਕ ਨੇ ਵੀ ਕੰਮ ਕੀਤਾ ਸੀਗਾ ਜੀ। ਇਹਨਾਂ ਦੇ ਫਾਦਰ ਦੇ ਇੱਕ ਦੋਸਤ ਸੀਗੇ ਵਜ਼ੀਰ ਸਿੰਘ, ਜਿਨ੍ਹਾਂ ਨਾਲ ਮਿਲ ਕੇ ਭਾਈ ਵੀਰ ਸਿੰਘ ਨੇ ਜੀ ਇਹ ਇੱਕ ਪ੍ਰੈਸ ਚਲਾਇਆ ਸੀਗਾ। ਠੀਕ ਆ ਜੀ, ਕਲੀਅਰ? ਜੇਕਰ ਤੁਹਾਨੂੰ ਕੋਈ ਫਿਰ ਵੀ ਡਾਊਟ ਆ ਤਾਂ ਤੁਸੀਂ ਚੈਨਲ ਦੇ ਨੀਚੇ ਜਾ ਕੇ ਕਮੈਂਟ ਕਰ ਸਕਦੇ ਹੋ ਜੀ। ਉੱਥੇ ਜਾ ਕੇ ਤੁਹਾਡੀ ਹਰ ਇੱਕ ਜਿਹੜੀ ਮੁਸ਼ਕਲ ਆ, ਉਹਦਾ ਹੱਲ ਕੀਤਾ ਜਾਊਗਾ। ਸੋ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਦਿਨ 100-100 MCQ ਹੈ ਜਿਹੜਾ ਜੀ ਉਹ ਪਹੁੰਚ ਸਕੇ, ਤੁਸੀਂ paper ਤੱਕ ਵਧੀਆ ਤਿਆਰੀ ਕਰ ਸਕੋ ਜੀ। ਹਾਂਜੀ, ਅੱਗੇ ਹੈਗਾ, punjabi ਕਵਿਤਾ ਦੇ ਵਿੱਚ ਜਿਹੜਾ ਰੁਬਾਈ ਲਿਖਣ ਦੀ ਸ਼ੁਰੂਆਤ ਆ, ਉਹ ਕਿਹਨਾਂ ਨੇ ਕੀਤੀ ਸੀਗੀ ਜੀ? ਉਹ ਭਾਈ ਵੀਰ ਸਿੰਘ ਜੀ ਨੇ ਕੀਤੀ ਸੀ ਜੀ। ਰੁਬਾਈ ਦਾ ਮਤਲਬ ਹੁੰਦਾ ਚਾਰ ਸਤਰਾਂ ਵਾਲੀ ਕਵਿਤਾ। ਠੀਕ ਆ ਜੀ। paper ਦੇ ਵਿੱਚ ਜੇਕਰ ਤੁਹਾਨੂੰ ਕੁਐਸਚਨ ਆ ਜਾਂਦਾ ਕਿ ਰੁਬਾਈ ਦਾ ਮਤਲਬ ਕੀ ਆ, ਤਾਂ ਤੁਸੀਂ ਉੱਥੇ ਲਿਖਣਾ ਜੀ, ਚਾਰ ਲਾਈਨਾਂ ਵਾਲੀ ਜਿਹੜੀ ਕਵਿਤਾ ਹੁੰਦੀ ਆ, ਉਹਨੂੰ ਰੁਬਾਈ ਕਹਿੰਦੇ ਆ ਜੀ। ਠੀਕ ਆ ਜੀ, ਕਲੀਅਰ? ਫਿਰ ਇੱਕ ਕੁਐਸਚਨ ਆ ਗਿਆ ਜੀ, ਦੇਖ ਲਓ, ਬ੍ਰਹਿਮੰਡੀ ਚੇਤਨਾ ਦਾ ਕਵੀ। ਪਹਿਲਾਂ ਵੀ ਆਪਾਂ ਕਰ ਚੁੱਕੇ ਹਾਂ ਜੀ। ਅਰਸ਼ਾਂ ਦਾ ਕਵੀ ਜੇ ਪੁੱਛ ਲੈਣ ਤਾਂ ਭਾਈ ਵੀਰ ਸਿੰਘ ਜੀ ਆ, ਜੇ ਬ੍ਰਹਿਮੰਡੀ ਚੇਤਨਾ ਦਾ ਕਵੀ ਪੁੱਛਣ ਤਾਂ ਜੀ ਪੂਰਨ ਸਿੰਘ ਜੀ ਆ। ਅੱਗੇ ਸਾਡਾ ਕੁਐਸਚਨ ਹੈਗਾ ਕਿ ਮਾਨਵਤਾਵਾਦੀ ਸ਼ਾਇਰ ਕਿਹਨਾਂ ਨੂੰ ਕਹਿੰਦੇ ਨੇ ਜੀ? ਸੁਰਜੀਤ ਪਾਤਰ ਜੀ ਨੂੰ ਕਹਿੰਦੇ ਨੇ। ਇਹਨਾਂ ਦਾ ਜਨਮ 14 ਜਨਵਰੀ 1945 ਈਸਵੀ ਨੂੰ ਪੱਤੜ ਕਲਾਂ, ਜਲੰਧਰ ਦੇ ਵਿੱਚ ਹੁੰਦਾ ਜੀ। ਪਿਛਲੇ ਕੁਝ ਦਿਨ ਪਹਿਲਾਂ ਹੀ ਇਹਨਾਂ ਦਾ ਦੇਹਾਂਤ ਹੋ ਗਿਆ ਸੀਗਾ ਜੀ, ਇਸ ਦੁਨੀਆ ਤੋਂ ਇਹ ਸਾਨੂੰ ਅਲਵਿਦਾ ਕਹਿ ਕੇ ਚਲੇ ਗਏ ਨੇ। 11 ਮਈ 2024 ਨੂੰ ਜੀ ਇਹਨਾਂ ਦਾ ਦੇਹਾਂਤ ਹੁੰਦਾਗਾ।
ਹਾਂਜੀ, ਇਹਨਾਂ ਨੂੰ ਸਾਇਲੈਂਟ ਹਾਰਟ ਅਟੈਕ ਆਉਂਦਾ, ਜਿਨ੍ਹਾਂ ਕਰਕੇ ਇਹਨਾਂ ਦੀ ਜਿਹੜੀ ਆ ਜੀ ਡੈਥ ਹੋ ਜਾਂਦੀ ਆ। ਅੱਗੇ ਹੈਗਾ, ਧੀਮੀ ਆਵਾਜ਼ ਦੇ ਜਿਹੜੇ ਸ਼ਾਇਰ ਆ ਉਹ ਕੌਣ ਸੀ ਜੀ? ਉਹ ਵੀ ਸਰਜੀਤ ਪਾਤਰ ਜੀ ਸੀਗੇ। ਕਹਿੰਦੇ ਪਹਿਲਾਂ ਇਹਨਾਂ ਦੀ ਜਿਹੜੀ ਪ੍ਰਸਿੱਧੀ ਉਹ ਗਜ਼ਲਾਂ ਕਰਕੇ ਹੋਈ ਹੈ ਜੀ। ਪਹਿਲੇ ਗਜ਼ਲਾਂ ਲਿਖਦੇ ਸੀਗੇ, ਇਹਨਾਂ ਨੂੰ ਗਜ਼ਲੋ ਕੌਰ ਵੀ ਕਿਹਾ ਜਾਂਦਾ ਹੈਗਾ ਜੀ। paper ਦੇ ਵਿੱਚ ਕੁਐਸਚਨ ਦੇਖਣ ਨੂੰ ਮਿਲ ਸਕਦਾ ਕਿ ਜਿਹੜੀ ਸਰਜੀਤ ਪਾਤਰ ਦੀ ਪ੍ਰਸਿੱਧੀ ਆ ਉਹ ਪਹਿਲਾਂ ਕਿਹਦੇ ਕਰਕੇ ਹੋਈ ਸੀ ਜੀ? ਗਜ਼ਲਾਂ ਕਰਕੇ ਹੋਈ ਸੀ। ਫਿਰ ਉਸ ਤੋਂ ਬਾਅਦ ਜੀ ਉਹ ਕਵਿਤਾਵਾਂ ਲਿਖਣ ਲੱਗ ਗਏ ਸੀਗੇ। ਇੱਕ ਕੁਐਸਚਨ ਇਹ ਵੀ ਬਣਦਾ ਕਿ ਕਿਹੜਾ ਕਵੀ ਸੀਗਾ ਜਿਹੜਾ ਖੁਦ ਦੀਆਂ ਕਵਿਤਾਵਾਂ ਨੂੰ ਗਾ ਕੇ ਪੇਸ਼ ਕਰਦਾ ਸੀ ਜੀ? ਉਹ ਸਰਜੀਤ ਪਾਤਰ ਹੀ ਸੀਗੇ, ਜਿਹੜੇ ਆਪਦੀਆਂ ਖੁਦ ਦੀਆਂ ਲਿਖੀਆਂ ਹੋਈਆਂ ਕਵਿਤਾ ਨੂੰ ਜੀ ਗਾ ਕੇ ਪੇਸ਼ ਕਰਦੇ ਸੀ। ਅੱਗੇ ਅਸੀਂ ਪਹਿਲਾਂ ਹੀ ਕਰ ਚੁੱਕੇ ਹਾਂ ਜੀ, ਸਰਜੀਤ ਪਾਤਰ ਦਾ ਦੇਹਾਂਤ ਆ ਜੀ ਜਿਹੜਾ 11 ਮਈ 2024 ਨੂੰ ਹੁੰਦਾ ਜੀ। ਪਿਛਲੇ ਮਹੀਨੇ ਦੇ ਵਿੱਚ ਹੀ ਉਹਨਾਂ ਦਾ ਦੇਹਾਂਤ ਹੋਇਆ ਹੈਗਾ ਜੀ। ਅੱਗੇ ਕੁਐਸਚਨ ਹੈਗਾ, ਮਹਾਰਾਣਾ ਸੂਰਤ ਮਹਾਕਾਵ ਕਦੋਂ ਪ੍ਰਕਾਸ਼ਿਤ ਹੁੰਦਾ ਜੀ? ਇਹ ਜਿਹੜਾ ਮਹਾਰਾਣਾ ਸੂਰਤ ਮਹਾਕਾਵ ਆ, ਇਹ ਭਾਈ ਵੀਰ ਸਿੰਘ ਦਾ ਹੈਗਾ, ਜਿਹੜਾ 1905 ਦੇ ਵਿੱਚ ਪ੍ਰਕਾਸ਼ਿਤ ਹੁੰਦਾ। ਹਾਂਜੀ, ਕਲੀਅਰ? ਹਾਂਜੀ, ਚੱਲਦੇ ਹਾਂ ਸਾਡੇ 20 ਨੰਬਰ ਕੁਐਸਚਨ ਤੇ ਕਿ ਪੰਜਾਬ ਦਾ ਜਿਹੜਾ ਛੇਵਾਂ ਦਰਿਆ ਉਹ ਕਿਹਨਾਂ ਨੂੰ ਕਹਿੰਦੇ ਨੇ ਜੀ? ਉਹ ਵੀ ਪ੍ਰੋਫੈਸਰ ਪੂਰਨ ਸਿੰਘ ਜੀ ਨੂੰ ਕਿਹਾ ਜਾਂਦਾ। ਠੀਕ ਆ ਜੀ, ਕਲੀਅਰ? ਇਹਨਾਂ ਦੀਆਂ ਰਚਨਾਵਾਂ ਦੀ ਪਹਿਚਾਣ ਕਰਨੀ ਹੋਵੇ ਨਾ ਜੇਕਰ ਤੁਸੀਂ, ਤਾਂ ਇਹਨਾਂ ਦੀ ਹਰ ਇੱਕ ਰਚਨਾ ਦੇ ਮੂਹਰੇ ਜੀ ਖੁੱਲੇ ਕੁੰਡ ਹੋ ਗਿਆ, ਜਿਵੇਂ ਖੁੱਲੇ ਮੈਦਾਨ ਹੋ ਗਿਆ, ਕਾਫੀ ਰਚਨਾ ਇਹਨਾਂ ਦੀਆਂ ਜਿਨ੍ਹਾਂ ਦੇ ਮੂਹਰੇ ਖੁੱਲੇ ਹੀ ਲਿਖਿਆ ਹੋਇਆ, ਤਾਂ ਤੁਸੀਂ ਪ੍ਰੋਫੈਸਰ ਪੂਰਨ ਸਿੰਘ ਜੀ ਇਹਨਾਂ ਤੋਂ ਕਰੈਕਟ ਕਰ ਸਕਦੇ ਹੋ ਜੀ। ਇਹ ਪ੍ਰੋਫੈਸਰ ਪੂਰਨ ਸਿੰਘ ਨੇ ਲਿਖੀਆਂ ਜੀ। ਇਹਨਾਂ ਦੀ ਇੱਕ ਟ੍ਰਿਕ ਹੈਗੀ ਇਹ ਕਿ ਪ੍ਰੋਫੈਸਰ ਪੂਰਨ ਸਿੰਘ ਦਾ ਜਿਹੜਾ ਜੀਵਨ ਕਾਲ ਆ ਉਹ 1881 ਤੋਂ ਲੈ ਕੇ 1931 ਤੱਕ ਹੁੰਦਾ ਜੀ। ਉਹਨਾਂ ਦੀ 1931 ਦੇ ਵਿੱਚ ਜਿਹੜੀ ਜੀ ਡੈਥ ਹੋ ਜਾਂਦੀ ਆ। ਕੁਐਸਚਨ ਇਹ ਵੀ ਬਣਦਾ ਕਿ ਕਿਹੜਾ ਰਾਈਟਰ ਸੀ ਜਿਨ੍ਹਾਂ ਦੀ ਟੀਬੀ ਕਰਕੇ ਡੈਥ ਹੋ ਗਈ ਸੀ, ਜਾਂ ਇਹਨਾਂ ਨੂੰ ਇਹ ਵੀ ਕੁਐਸਚਨ ਬਣ ਸਕਦਾ ਕਿ ਪ੍ਰੋਫੈਸਰ ਪੂਰਨ ਸਿੰਘ ਦਾ ਕਿਹੜੀ ਬਿਮਾਰੀ ਕਰਕੇ ਦੇਹਾਂਤ ਹੋਇਆ ਸੀ ਜੀ? ਇਹਨਾਂ ਦੀ ਟੀਬੀ ਦੀ ਬਿਮਾਰੀ ਕਰਕੇ ਜਿਹੜਾ ਇਹਨਾਂ ਦਾ ਦੇਹਾਂਤ ਹੋ ਜਾਂਦਾ ਹੈਗਾ। ਠੀਕ ਆ ਜੀ। ਅੱਗੇ ਹੈ, punjabi ਦਾ ਪਹਿਲਾ ਰੋਮਾਂਸਵਾਦੀ ਸ਼ਾਇਰ ਕਿਹੜਾ ਹੈਗਾ ਜੀ? ਪ੍ਰੋਫੈਸਰ ਪੂਰਨ ਸਿੰਘ ਜੀ। ਜੇ ਜੀ ਰਹੱਸਵਾਦੀ ਪੁੱਛ ਲੈਣ ਤਾਂ ਫੇਰ ਹੈਗੇ ਭਾਈ ਵੀਰ ਸਿੰਘ ਜੀ, ਜੇ ਰੋਮਾਂਸਵਾਦੀ ਪੁੱਛਣ ਤਾਂ ਫਿਰ ਪ੍ਰੋਫੈਸਰ ਪੂਰਨ ਸਿੰਘ ਜੀ। ਕਲੀਅਰ ਜੀ? ਚਲੋ ਅੱਗੇ ਚੱਲਦੇ ਹਾਂ ਜੀ। ਪੂਰਨ ਸਿੰਘ ਦੀ ਜਿਹੜੀ ਕਵਿਤਾ ਦਾ ਵਿਸ਼ਾ ਹੈ ਨਾ, ਉਹ ਜਿਹੜਾ ਪੰਜਾਬ, punjabi ਤੇ ਪੰਜਾਬੀਅਤ ਆ ਜੀ। ਇਹਨਾਂ ਨੇ ਰਵਿੰਦਰਨਾਥ ਟੈਗੋਰ ਤੋਂ ਪ੍ਰਭਾਵਿਤ ਹੋ ਕੇ ਜਿਹੜੀ ਜੀ punjabi ਦੇ ਵਿੱਚ ਰਚਨਾ ਲਿਖਣ ਲੱਗੇ ਸੀ। ਪਹਿਲਾਂ ਇਹ ਜੀ ਹੋਰ ਭਾਸ਼ਾਵਾਂ ਦੇ ਵਿੱਚ, ਜਿੱਦਾਂ ਹਿੰਦੀ ਹੋ ਗਈ, ਇੰਗਲਿਸ਼ ਹੋ ਗਈ ਜੀ, ਐਦਾਂ ਦੀਆਂ ਭਾਸ਼ਾਵਾਂ ਦੇ ਵਿੱਚ ਜਿਹੜੀ ਜੀ ਆਪਣੇ ਸਾਹਿਤ ਨੂੰ ਰਚਦੇ ਸੀਗੇ, ਤੇ ਇਹਨਾਂ ਨੇ ਰਵਿੰਦਰਨਾਥ ਟੈਗੋਰ ਤੋਂ ਪ੍ਰਭਾਵਿਤ ਹੋ ਕੇ ਜੀ ਕੀ ਲਿਖਣ ਲੱਗ ਗਏ? punjabi ਦੇ ਵਿੱਚ ਸਾਹਿਤ ਨੂੰ ਲਿਖਣ ਲੱਗ ਗਏ। ਠੀਕ ਆ ਜੀ, ਕਲੀਅਰ? ਪ੍ਰੋਫੈਸਰ ਪੂਰਨ ਸਿੰਘ ਸੀਗੇ ਜੀ, ਇਹ ਇੱਕ ਛੰਦ ਮੁਕਤ ਕਵਿਤਾ ਲਿਖਦੇ ਸੀਗੇ। ਇਹ ਕਿਸੇ ਛੰਦ ਦੀ ਕਵਿਤਾ, ਮਤਲਬ ਕਵਿਤਾ ਦੇ ਵਿੱਚ ਵਰਤੋਂ ਨਹੀਂ ਕਰਦੇ ਸੀਗੇ ਜੀ। ਇਹਨਾਂ ਨੇ ਕੀ ਕਿਹਾ? ਕਹਿੰਦੇ ਕਿਸ punjabi ਕਵੀ ਨੇ ਛੰਦ ਨੂੰ ਨਵਾਬੀ ਜੁੱਤੀ ਦੀ ਕੈਦ ਕਿਹਾ ਜਾਂ ਕੈਦੀ ਕਿਹਾ ਜੀ? ਇਹ ਜੀ ਖੁੱਲੀ ਕਵਿਤਾ ਲਿਖਦੇ ਸੀਗੇ। ਠੀਕ ਹੈ ਜੀ। ਇਹ ਮਤਲਬ ਕਿ ਇਹ ਸੋਚਦੇ ਸੀ ਕਿ ਜੇਕਰ ਬੰਦਾ ਛੰਦ ਦੇ ਵਿੱਚ ਕਵਿਤਾ ਲਿਖਦਾ ਰਹੇ ਤਾਂ ਉਹ ਆਪਣੇ ਜਿਹੜੀਆਂ ਭਾਵਨਾਵਾਂ ਤੇ ਜਜ਼ਬਾਤਾਂ ਨੂੰ ਸਹੀ ਰੂਪ ਦੇ ਵਿੱਚ ਪੇਸ਼ ਨਹੀਂ ਕਰ ਸਕੂਗਾ।
ਇਸ ਲਈ ਇਹਨਾਂ ਨੇ ਜਿਹੜੀ ਆ ਜੀ ਖੁੱਲ੍ਹੀ ਕਵਿਤਾ ਲਿਖਣ ਦਾ ਰੁਝਾਨ ਪਾਇਆ ਸੀ, ਠੀਕ ਆ ਜੀ, ਕਲੀਅਰ। ਚਲੋ ਅੱਗੇ ਚੱਲਦੇ ਹਾਂ ਜੀ। ਪੂਰਨ ਸਿੰਘ ਜਿਹੜਾ, ਉਹਨੂੰ punjabi ਦਾ ਜੌਨ ਕੀਟਸ ਵੀ ਕਿਹਾ ਜਾਂਦਾ ਜੀ। ਇਹ ਵਿਗਿਆਨੀ ਵੀ ਰਹੇ ਨੇ। ਟੋਕੀਓ ਜਾਪਾਨ ਤੋਂ ਇਹਨਾਂ ਨੇ ਵਿਗਿਆਨ ਦੀ ਡਿਗਰੀ ਹਾਸਲ ਕੀਤੀ ਆ। ਕੁਐਸਚਨ ਦੇਖਣ ਨੂੰ ਮਿਲ ਸਕਦਾ ਜੀ, ਪ੍ਰੋਫੈਸਰ ਪੂਰਨ ਸਿੰਘ ਸੀਗੇ ਜਿਹੜੇ ਜੀ, ਉੱਥੇ ਆਪਸ਼ਨ ਦੇਖਣ ਨੂੰ ਮਿਲ ਸਕਦੀ ਹੈ ਜੀ, ਕਿਹੜੇ ਕਿਹੜੇ ਕਿੱਤੇ ਨਾਲ ਸੰਬੰਧਿਤ ਸੀਗੇ ਜੀ। ਇਹ ਪ੍ਰੋਫੈਸਰ ਵੀ ਰਹੇ ਨੇ ਤੇ ਇਹ ਵਿਗਿਆਨੀ ਵੀ ਸੀਗੇ ਜੀ ਸਾਇੰਸ ਦੇ, ਠੀਕ ਆ ਜੀ। ਚਲੋ ਅੱਗੇ ਚੱਲਦੇ ਹੈਗੇ ਆ ਜੀ। ਆਤਮਾ ਦਾ ਕਵੀ ਆ ਜਿਹੜਾ, ਉਹ ਕਿਹੜੇ ਕਵੀ ਨੂੰ ਕਹਿੰਦੇ ਨੇ ਜੀ? ਪ੍ਰੋਫੈਸਰ ਪੂਰਨ ਸਿੰਘ ਨੂੰ ਆਤਮਾ ਦਾ ਕਵੀ ਵੀ ਕਿਹਾ ਜਾਂਦਾ ਹੈਗਾ ਜੀ, ਠੀਕ ਆ ਜੀ, ਕਲੀਅਰ। ਹਾਂਜੀ, ਅਗਲੇ ਸਾਡੇ ਕੁਐਸਚਨ ਤੇ ਆਉਂਦੇ ਆ ਕਿ punjabi ਕਵਿਤਾ ਦਾ ਜਿਹੜਾ ਵਾਲਟਰ ਵਿਟਮੈਨ ਕਿਹੜਾ ਕਵੀ ਕਹਿੰਦੇ ਆ ਜੀ? ਪ੍ਰੋਫੈਸਰ ਪੂਰਨ ਸਿੰਘ ਜੀ ਨੂੰ ਕਹਿੰਦੇ ਆ, ਠੀਕ ਆ ਜੀ। ਅੱਗੇ ਹੈਗਾ, ਥੰਡਰਿੰਗ ਡਾਊਨ ਕਿਸ ਕਵੀ ਦਾ ਰਸਾਲਾ ਸੀਗਾ ਜੀ? ਇਹ ਹੈਗਾ ਸੀ ਪ੍ਰੋਫੈਸਰ ਪੂਰਨ ਸਿੰਘ ਦਾ। ਜਿਹੜੀ ਇਹਨਾਂ ਦੀ ਗਰਜਦੀ ਪ੍ਰਭਾਤ ਸੀਗੀ ਜੋ ਜਾਪਾਨ ਦੇ ਵਿੱਚ ਇਹਨਾਂ ਨੇ ਇੱਕ ਰਸਾਲਾ ਕੱਢਿਆ ਸੀਗਾ, ਉਹ ਵੀ ਪ੍ਰੋਫੈਸਰ ਪੂਰਨ ਸਿੰਘ ਦਾ ਸੀਗਾ ਜੀ। paper ਦੇ ਵਿੱਚ ਕੁਐਸਚਨ ਦੇਖਣ ਨੂੰ ਮਿਲ ਸਕਦਾ ਜੀ, ਜਾਪਾਨ ਦੇ ਵਿੱਚ ਇਹਨਾਂ ਨੇ ਕਿਹੜਾ ਰਸਾਲਾ ਕੱਢਿਆ ਸੀ ਜੀ? ਗਰਜਦੀ ਪ੍ਰਭਾਤ, ਠੀਕ ਆ ਜੀ। ਅੱਗੇ ਇਹਨਾਂ ਨੂੰ ਖੁੱਲ੍ਹ ਦਾ ਕਵੀ ਵੀ ਕਿਹਾ ਜਾਂਦਾ। ਜਿੱਦਾਂ ਤੁਹਾਨੂੰ ਪਹਿਲਾਂ ਹੀ ਅਸੀਂ ਕਲੀਅਰ ਕਰ ਚੁੱਕੇ ਹਾਂ ਕਿ ਇਹਨਾਂ ਦੀ ਹਰ ਇੱਕ ਰਚਨਾ ਦੇ ਮੂਹਰੇ ਖੁੱਲ੍ਹਾ ਲੱਗਿਆ ਹੁੰਦਾ, ਤੇ ਇਸ ਨੂੰ ਖੁੱਲ੍ਹ ਦਾ ਕਵੀ ਵੀ ਕਹਿੰਦੇ ਨੇ ਜੀ ਪ੍ਰੋਫੈਸਰ ਪੂਰਨ ਸਿੰਘ ਜੀ ਨੂੰ। ਇਹਨਾਂ ਨੂੰ ਅਤੀ ਸੰਵੇਦਨਸ਼ੀਲ ਕਵੀ ਵੀ ਕਿਹਾ ਜਾਂਦਾ ਹੈਗਾ ਜੀ, ਕਲੀਅਰ ਆ ਜੀ। ਅੱਗੇ ਹੈਗਾ, ਇਹਨਾਂ ਨੇ ਪੰਜਾਬ ਦੇ ਦਰਿਆ ਕਿਸ ਕਵੀ ਦੀ ਰਚਨਾ ਹੈਗੀ? ਇਹ ਵੀ ਜੀ ਪ੍ਰੋਫੈਸਰ ਪੂਰਨ ਸਿੰਘ ਦੀ ਹੈਗੀ ਆ। ਅੱਗੇ ਹੈ, ਪ੍ਰੋਫੈਸਰ ਪੂਰਨ ਸਿੰਘ ਨੇ ਸਿੱਖੀ ਦੁਬਾਰਾ ਕਦੋਂ ਗ੍ਰਹਿਣ ਕਰ ਲਈ ਸੀ ਜੀ? 1913 ਦੇ ਵਿੱਚ ਇਹਨਾਂ ਨੇ ਸਿੱਖੀ ਨੂੰ ਜਿਹੜਾ ਦੁਬਾਰਾ ਗ੍ਰਹਿਣ ਕੀਤਾ ਸੀਗਾ। ਹਾਂਜੀ, ਇਹ ਭਾਈ ਵੀਰ ਸਿੰਘ ਜੀ ਤੋਂ ਇੰਨਾ ਕੁ ਜ਼ਿਆਦਾ ਪ੍ਰਭਾਵਿਤ ਹੋਏ ਨਾ ਸਿਆਲਕੋਟ ਕਾਨਫਰੰਸ ਦੇ ਵਿੱਚ, ਤਾਂ ਇਹਨਾਂ ਨੇ ਸਿੱਖੀ ਨੂੰ ਦੁਬਾਰਾ ਗ੍ਰਹਿਣ ਕਰ ਲਿਆ ਸੀ 1913 ਦੇ ਵਿੱਚ, ਠੀਕ ਆ ਜੀ। ਜਿਹੜੇ ਇਹਨਾਂ ਦਾ ਜਨਮ ਆ ਨਾ, ਉਹ ਸਲਹੱਡ ਦੇ ਵਿੱਚ ਹੁੰਦਾ ਜੀ 1881 ਈਸਵੀ ਦੇ ਵਿੱਚ, ਠੀਕ ਆ ਜੀ। ਅੱਗੇ ਹੈਗਾ ਕੁਐਸਚਨ ਕਿ ਕਿਸ ਨੇ ਭਾਈ ਵੀਰ ਸਿੰਘ ਨੂੰ ਜਿਹੜੀ ਉਹਨਾਂ ਦੀ ਤੁਲਨਾ ਆ ਨਾ, ਉਹ ਟੈਗੋਰ ਨਾਲ ਕੀਤੀ ਆ, ਰਵਿੰਦਰਨਾਥ ਟੈਗੋਰ ਨਾਲ? ਤਾਂ ਉਹਨਾਂ ਦਾ ਨਾਮ ਹੈਗਾ ਜੀ ਮੌਲਾ ਬਖਸ਼ ਕੁਸ਼ਤਾ ਨੇ ਜਿਹੜੀ ਉਹਨਾਂ ਦੀ ਜਿਹੜੀ ਤੁਲਨਾ ਉਹ ਟੈਗੋਰ ਦੇ ਨਾਲ ਕੀਤੀ ਆ ਜੀ, ਕਲੀਅਰ। ਹਾਂਜੀ, ਤੁਸੀਂ ਇਹ ਸਾਰੇ ਕੁਐਸਚਨ ਨਾ ਕਾਪੀ ਤੇ ਲਿਖੀ ਚਲੋ। ਅੱਜ ਆਪਾਂ ਜਿਹੜੇ 100 ਕੁਐਸਚਨ ਆ ਨਾ, ਉਹ ਸਾਹਿਤ ਦੇ ਨਾਲ ਸੰਬੰਧਿਤ ਹੀ ਕਰਨੇ ਆ ਜੀ। ਸਾਰੇ ਕਵੀਆਂ ਦੇ, ਗੁਰੂ ਸਾਹਿਬਾਨ ਦੇ ਤੇ ਜੀ ਵਾਰਤਕ ਭਾਗ ਦੇ ਵਿੱਚੋਂ ਅਸੀਂ 100 ਨੰਬਰ ਦੇ ਜਿਹੜੇ ਆ ਕੁਐਸਚਨ ਕਰਾਂਗੇ ਜੀ। ਕੱਲ੍ਹ ਨੂੰ ਅਸੀਂ ਵਿਆਕਰਨ ਕਰਾਂਗੇ ਜੀ। ਅੱਜ ਅਸੀਂ 100 ਨੰਬਰ ਦੇ ਵਿੱਚ ਜਿਹੜੇ ਆ ਜੀ ਇੰਪੋਰਟੈਂਟ ਕੁਐਸਚਨ ਆ, ਜਿਹੜੇ paper 'ਚ ਆਉਣ ਦੀ ਸੰਭਾਵਨਾ ਆ ਜੀ, ਉਹੋ ਹੀ ਅਸੀਂ 100 ਨੰਬਰ ਸਾਹਿਤ ਨਾਲ ਸੰਬੰਧਿਤ ਕਰਾਂਗੇ, ਠੀਕ ਆ ਜੀ। ਹਾਂਜੀ, ਅੱਗੇ ਹੈਗਾ ਜੀ, ਸੁਰਜੀਤ ਪਾਤਰ ਦਾ ਜਿਹੜਾ ਸਭ ਤੋਂ ਪਹਿਲਾ ਪ੍ਰਕਾਸ਼ਿਤ ਕਾਵਿ ਹੁੰਦਾ ਜੀ, ਉਹ ਕਿਹੜਾ ਸੀਗੀ? ਉਹਨਾਂ ਦੀ ਕਾਵਿ ਸੰਗ੍ਰਹਿ ਜਿਹੜਾ ਸੀਗਾ, ਉਹ ਹਵਾ ਦੇ ਵਿੱਚ ਹਰਫ ਸੀਗਾ ਜੀ, ਹਵਾ ਵਿੱਚ ਲਿਖੇ ਹਰਫ ਸੀਗਾ। ਪਰ ਇਹ ਕਿਹੜੀ ਕਿਤਾਬ ਦੇ ਵਿੱਚ ਜਿਹੜਾ ਪ੍ਰਕਾਸ਼ਨ ਹੁੰਦਾ ਜੀ? ਕਲਾਜ ਕਿਤਾਬ ਦੇ ਵਿੱਚ ਦਰਜ ਹੁੰਦਾ। ਇਹਨਾਂ ਦੋਨਾਂ ਕੁਐਸਚਨਾਂ ਦੇ ਵਿੱਚ ਇੱਕ ਡਿਫਰੈਂਸ ਹੈਗਾ ਗਾ।
ਕਿ ਜਿਹੜੀ ਸੁਰਜੀਤ ਪਾਤਰ ਦੀ ਜਿਹੜੀ ਪਹਿਲੀ ਕਾਵਿ ਸੰਗ੍ਰਹਿ ਸੀਗੀ ਜੀ, ਉਹ ਹਵਾ ਵਿੱਚ ਲਿਖੇ ਹਰਫ ਸੀਗੀ ਕਵਿਤਾ, ਠੀਕ ਆ ਜੀ। ਇਹ ਕਦੋਂ ਪ੍ਰਕਾਸ਼ਿਤ ਹੁੰਦੀ ਹੈ ਜੀ? 1979 ਦੇ ਵਿੱਚ ਜੀ ਇਹ ਪ੍ਰਕਾਸ਼ਿਤ ਹੁੰਦਾ ਹੈਗਾ, ਹਵਾ ਦੇ ਵਿੱਚ ਲਿਖੇ ਹਰਫ। ਜਿਹੜੀ ਕਲਾਜ ਕਿਤਾਬ ਸੀ ਨਾ ਇਹਨਾਂ ਦੀ, ਉਹ ਤਿੰਨ ਇਹਨਾਂ ਰਾਈਟਰਸ ਨੇ ਮਿਲ ਕੇ ਜਿਹੜੀ ਜੀ ਇੱਕ ਕਿਤਾਬ ਬਣਵਾਈ ਸੀ ਤੇ ਉਸ ਕਿਤਾਬ ਦੇ ਵਿੱਚ ਨਾ ਸੁਰਜੀਤ ਪਾਤਰ ਦੀਆਂ ਜਿਹੜੀਆਂ ਨੌ ਜਿਹੜੀਆਂ ਰਚਨਾ ਸੀਗੀਆਂ ਜੀ, ਉਹ ਸ਼ਾਮਿਲ ਸੀਗੀਆਂ। ਕੁਐਸਚਨ ਵਿੱਚ ਡਿਫਰੈਂਸ ਪਤਾ ਲੱਗ ਗਿਆ ਜੀ। ਜੇਕਰ ਤੁਹਾਨੂੰ ਪਹਿਲਾ ਇਹਨਾਂ ਦਾ ਕਾਵਿ ਸੰਗ੍ਰਹਿ ਆ ਜੇ ਤਾਂ ਉਹ ਹਵਾ ਦੇ ਵਿੱਚ ਲਿਖੇ ਹਰਫ ਆ। ਜੇ ਪ੍ਰਸ਼ਨ ਆ ਜੇ ਕਿ ਇਹਨਾਂ ਦੀ ਪਹਿਲੀ ਜਿਹੜੀ ਕਾਵਿ ਸੰਗ੍ਰਹਿ ਜਿਹੜੀ ਕਿਤਾਬ ਸੀ, ਉਹ ਕਲਾਜ ਕਿਤਾਬ 'ਚ ਸੀਗੀ ਜੀ, ਠੀਕ ਆ ਜੀ। ਅੱਗੇ ਸੁਰਜੀਤ ਪਾਤਰ ਨੂੰ ਜਿਹੜਾ ਪਦਮ ਸ਼੍ਰੀ ਪੁਰਸਕਾਰ ਕਦੋਂ ਮਿਲਿਆ ਸੀ? 2012 ਦੇ ਵਿੱਚ ਮਿਲਿਆ ਸੀ ਜੀ। ਪਦਮ ਸ਼੍ਰੀ ਪੁਰਸਕਾਰ ਆ ਜਿਹੜਾ ਜੀ, ਉਹ ਜਿਹੜੇ ਮਹਾਨ ਵਿਅਕਤੀ ਜਾਂ ਜਿਹੜੇ ਸਾਹਿਤ ਦੇ ਖੇਤਰ ਦੇ ਵਿੱਚ ਆਪਣੀ ਕਲਾ ਦੇ ਵਿੱਚ ਨਿਪੁੰਨ ਹੁੰਦੇ ਆ ਜੀ, ਉਹਨਾਂ ਨੂੰ ਦਿੱਤਾ ਜਾਂਦਾ। ਇਹ ਕਿਸੇ ਕਿਤਾਬ ਲਈ ਜਾਂ ਕਿਸੇ ਚੀਜ਼ ਲਈ ਨਹੀਂ ਦਿੱਤਾ ਜਾਂਦਾ। ਇਹ ਜਿਹੜੇ ਸਾਹਿਤ ਜਾਂ ਕਿਸੇ ਵੀ ਖੇਤਰ ਦੇ ਵਿੱਚ ਮਹਾਨ ਕੰਮ ਕਰਦੇ ਆ ਨਾ, ਉਹਨਾਂ ਨੂੰ ਪਦਮ ਸ਼੍ਰੀ ਪੁਰਸਕਾਰ ਦਿੱਤਾ ਜਾਂਦਾ ਜੀ। 2012 ਦੇ ਵਿੱਚ ਇਹਨਾਂ ਨੂੰ ਪਦਮ ਸ਼੍ਰੀ ਪੁਰਸਕਾਰ ਮਿਲਦਾ, ਪਰ ਇਹ ਕਿਸਾਨੀ ਅੰਦੋਲਨ ਦੌਰਾਨ ਜੀ 2020 ਦੇ ਵਿੱਚ ਜਿਹੜਾ ਪਦਮ ਸ਼੍ਰੀ ਪੁਰਸਕਾਰ ਉਹ ਵਾਪਸ ਕਰ ਦਿੰਦੇ ਨੇ ਗੌਰਮੈਂਟ ਨੂੰ ਕਿ ਮੈਨੂੰ ਨਹੀਂ ਚਾਹੀਦਾ ਜੀ। ਪੇਪਰ ਵਿੱਚ ਕੁਐਸਚਨ ਦੇਖਣ ਨੂੰ ਮਿਲ ਸਕਦਾ ਕਿ ਸੁਰਜੀਤ ਪਾਤਰ ਜੀ ਨੇ ਜਿਹੜਾ ਆਪਣਾ ਅਵਾਰਡ ਸੀਗਾ ਪਦਮ ਸ਼੍ਰੀ ਪੁਰਸਕਾਰ, ਉਹ ਕਦੋਂ ਵਾਪਸ ਕਰਤਾ ਸੀ ਜੀ? ਕਿਸਾਨੀ ਅੰਦੋਲਨ ਦੌਰਾਨ, ਠੀਕ ਹੈ ਜੀ। ਅੱਗੇ ਚੱਲਦੇ ਹਾਂ ਜੀ ਅਸੀਂ। ਸੁਰਜੀਤ ਪਾਤਰ ਜੀ ਦੇ ਜਿਹੜੇ ਪਿਤਾ ਸੀ, ਉਹਨਾਂ ਦਾ ਨਾਂ ਸਰਦਾਰ ਹਰਭਜਨ ਸਿੰਘ ਸੀ। ਉਹਨਾਂ ਦੀ ਮਾਤਾ ਦਾ ਨਾਂ ਸੀਗਾ ਜੀ ਜਿਹੜਾ, ਉਹ ਸੀਗਾ ਗੁਰਬਖਸ਼ ਕੌਰ, ਠੀਕ ਹੈ ਜੀ। ਹਾਂਜੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਵੀ 994 ਦੀ ਇੱਕ student ਆ ਜਿਹਨੇ ਤੁਹਾਡੇ ਨਾਲ punjabi ਦਾ paper ਦੇਣਾ ਹੈਗਾ ਜੀ। ਤੁਸੀਂ ਡੀਮੋਟੀਵੇਟ ਨਾ ਹੋ। ਕਾਫੀ ਸਾਰੇ ਬੱਚਿਆਂ ਦਾ ਇੱਕੋ ਹੀ ਕੁਐਸਚਨ ਆ ਜੀ, ਸਾਡਾ ਤਿਆਰੀ ਕਰਨ ਨੂੰ ਦਿਲ ਨਹੀਂ ਕਰਦਾ। ਤੁਸੀਂ ਤਿਆਰੀ ਕਰੋ, ਹੁਣ ਤੁਸੀਂ ਉਸ ਤੋਂ ਵੀ ਵਧੀਆ ਨੰਬਰ ਲਓ। ਹੋ ਸਕਦਾ ਤੁਹਾਡੇ ਪਹਿਲਾਂ 70 ਨੰਬਰ ਸੀ ਜੀ, 60 ਨੰਬਰ ਸੀ, ਤੁਸੀਂ ਹੁਣ ਤਿਆਰੀ ਕਰੋ ਤੇ ਤੁਸੀਂ 100 ਦੇ ਨੇੜੇ ਚਲੇ ਜਾਓ ਜੀ। 90 ਨੰਬਰ ਤੁਹਾਡੇ ਆ ਸਕਦੇ ਜੇਕਰ ਤੁਸੀਂ ਤਿਆਰੀ ਕਰੋਗੇ। ਹੁਣ ਤੁਹਾਡਾ ਮੇਨ ਟਾਰਗੇਟ ਆ ਨਾ ਜੀ ਜਿਹੜਾ, ਉਹ ਡਿਊਟੀ ਆ, ਜੌਬ ਆ, ਕਿ ਜੌਬ ਨੂੰ ਹਾਸਲ ਕਰਨਾ, paper -A crack ਕਰਨਾ ਜੀ। ਇੰਨਾ ਡੀਮੋਟੀਵੇਟ ਨਾ ਹੋ ਕਿ ਤੁਹਾਡਾ ਪਹਿਲਾ paper B clear ਆ, ਪਰ ਤੁਸੀਂ ਟੈਨਸ਼ਨ ਦੇ ਵਿੱਚ ਰਹੋ ਕਿ ਯਾਰ ਕੋਈ ਨਹੀਂ, ਏ paper ਤਾਂ ਕਲੀਅਰ ਹੋ ਹੀ ਜਾਣਾ। ਪਰ ਤੁਸੀਂ ਇੰਨੇ ਅਣਗਹਿਲੇ ਨਾ ਬਣੋ ਜੀ, ਏ paper ਦੀ ਤਿਆਰੀ ਕਰੋ, ਕਿਉਂਕਿ ਏ paper ਨਾਲ ਹੀ ਸਾਡੀ ਜ਼ਿੰਦਗੀ ਨਿਰਧਾਰਿਤ ਆ। ਜੇਕਰ ਅਸੀਂ paper -A ਦੇ ਵਿੱਚੋਂ ਪਾਸ ਆ ਨਾ, ਤਾਂ ਬੀ paper ਦੀ ਮੈਰਿਟ ਫਿਰ ਸਾਡੇ ਲਈ ਨਿਰਭਰ ਆ ਜੀ। ਜੇਕਰ ਅਸੀਂ paper -A ਦੇ ਵਿੱਚੋਂ ਪਾਸ ਨਹੀਂ, ਤਾਂ ਬੀ paper ਦੇ ਨੰਬਰ ਲਏ ਸਾਡੇ ਲਈ ਕੋਈ ਮਾਇਨੇ ਨਹੀਂ ਰੱਖਦੇਗੇ, ਠੀਕ ਆ ਜੀ। ਅੱਗੇ ਹੈਗਾ ਕੁਐਸਚਨ ਜੀ, ਸੂਰਜ ਮੰਦਰ ਦੀਆਂ ਪੌੜੀਆਂ ਵਾਰਤਕ ਕਿਸ ਦੀ ਰਚਨਾ ਹੈਗੀ ਆ ਜੀ? ਇਹ ਹੈਗੀ ਆ ਸੁਰਜੀਤ ਪਾਤਰ ਦੀ ਹੈਗੀ ਆ ਵਾਰਤਕ ਆ ਜੀ, ਸੂਰਜ ਮੰਦਰ ਦੀਆਂ ਪੌੜੀਆਂ, ਠੀਕ ਆ ਜੀ।
ਤੁਸੀਂ ਇਹਨਾਂ ਦੇ ਨਾਮ ਤੋਂ ਹੀ ਯਾਦ ਕਰ ਸਕਦੇ ਹੋ। ਸੁਰ ਆਉਂਦਾ ਨਾ ਮੂਹਰੇ ਜਦੋਂ ਸੂਰਜ ਮੰਦਰ ਦੀਆਂ ਪੌੜੀਆਂ ਲਿਖਦੇ ਆ, ਤਾਂ ਇਹਨਾਂ ਦੇ ਨਾਮ ਮੂਹਰੇ ਵੀ ਸਰਜੀਤ ਆਉਂਦਾ ਜੀ। ਤੁਸੀਂ ਇੱਥੋਂ ਕਲੀਅਰ ਕਰ ਲਓ ਨਾ। ਅੱਗੇ ਹੈ, ਪ੍ਰੋਫੈਸਰ ਪੂਰਨ ਸਿੰਘ ਨੇ ਜਿਹੜੀ ਉੱਚ ਵਿੱਦਿਆ ਪ੍ਰਾਪਤ ਆ, ਉਹ ਕਿੱਥੋਂ ਕੀਤੀ ਸੀ ਇਹਨਾਂ ਨੇ? ਜਾਪਾਨ, ਟੋਕੀਓ ਤੋਂ ਕੀਤੀ ਸੀ ਜੀ। ਜਿਹੜੀ ਇਹਨਾਂ ਨੂੰ ਸਾਇੰਸ ਦੀ ਡਿਗਰੀ ਆ ਨਾ, ਉਹ ਜਾਪਾਨ ਤੋਂ ਹੀ ਮਿਲਦੀ ਆ ਜੀ। ਇੱਕ ਵਿਗਿਆਨੀ ਸੀ, ਠੀਕ ਹੈ ਜੀ, ਪਹਿਲਾਂ ਵੀ ਦੱਸ ਚੁੱਕੇ ਆ। ਅੱਗੇ ਹੈਗਾ, ਸਰਸਵਤੀ ਸਨਮਾਨ ਆ ਜਿਹੜਾ ਸਰਜੀਤ ਪਾਤਰ ਜੀ ਨੂੰ ਕਿਹੜੀ ਰਚਨਾ ਦੇ ਲਈ ਮਿਲਦਾ ਜੀ? ਇਹ ਲਫ਼ਜ਼ਾਂ ਦੀ ਦਰਗਾਹ ਦੇ ਲਈ ਮਿਲਦਾ, ਠੀਕ ਆ ਜੀ। ਹਾਂਜੀ, ਹੁਣ ਤੁਹਾਨੂੰ ਪੂਰੀ ਤਰ੍ਹਾਂ ਕਲੀਅਰ ਆ। ਜੇਕਰ ਫਿਰ ਤੁਹਾਡਾ ਕੋਈ ਡਾਊਟ ਆ ਨਾ, ਤੁਸੀਂ ਚੈਨਲ ਦੇ ਨੀਚੇ ਜਾ ਕੇ ਕਮੈਂਟ ਕਰ ਦਿਓ ਜੀ, ਉੱਥੇ ਜਾ ਕੇ ਤੁਹਾਡੇ ਡਾਊਟ ਨੂੰ ਅਸੀਂ ਕਲੀਅਰ ਕਰ ਦਾਂਗੇ, ਠੀਕ ਆ ਜੀ। ਹਾਂਜੀ, ਸਾਡਾ ਅਗਲਾ ਕੁਐਸਚਨ ਹੈਗਾ ਜੀ ਗੁਰੂ ਸਾਹਿਬਾਨ ਦੇ ਨਾਲ ਕਿ ਪਾਵਨ ਗੁਰੂ ਪਾਣੀ ਪਿਤਾ ਕਿਹੜੇ ਗੁਰੂ ਸਾਹਿਬਾਨ ਦੇ ਸ਼ਬਦ ਨੇ ਜੀ? ਸ਼੍ਰੀ ਗੁਰੂ ਨਾਨਕ ਦੇਵ ਜੀ, ਸਿੱਖਾਂ ਦੇ ਪਹਿਲੇ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸ਼ਬਦ ਨੇ ਜੀ, ਠੀਕ ਆ ਜੀ। ਅੱਗੇ ਕੁਐਸਚਨ ਹੈਗਾ, ਗੋਇੰਦਵਾਲ ਸਾਹਿਬ ਵਿਖੇ ਜਿਹੜਾ ਬਾਉਲੀ ਦੀ ਨੀਂਹ ਆ ਨਾ, ਉਹ ਕਿਹੜੇ ਗੁਰੂ ਸਾਹਿਬਾਨ ਨੇ ਰੱਖੀ ਜੀ? ਉਹ ਜਿਹੜੀ ਨੀਂਹ ਆ, ਉਹ ਗੁਰੂ ਅਮਰਦਾਸ ਜੀ ਨੇ, ਗੁਰੂ ਅੰਗਦ ਦੇਵ ਜੀ ਨੇ ਰੱਖੀ ਸੀ, ਠੀਕ ਆ ਜੀ। ਪਰ ਜਿਹੜਾ ਇਹਦਾ ਨਿਰਮਾਣ ਆ ਨਾ, ਉਹ ਸ਼੍ਰੀ ਗੁਰੂ ਅਮਰਦਾਸ ਜੀ ਨੇ ਕਰਵਾਇਆ ਜੀ। ਇਸ ਤੁਹਾਡਾ ਜਿਹੜਾ ਡਾਊਟ ਦੂਰ ਕਰਨ ਲਈ ਦੋਨੋਂ ਕੁਐਸਚਨਾਂ ਨੂੰ ਲਿਆਂਦਾ ਗਿਆ ਕਿ ਜੇਕਰ ਨੀਂਹ ਪੁੱਛ ਲੈਣ ਤਾਂ ਫਿਰ ਗੁਰੂ ਅੰਗਦ ਦੇਵ ਜੀ ਆ ਜੀ। ਜੇਕਰ ਨਿਰਮਾਣ ਪੁੱਛ ਲੈਣ ਕਿ ਉਹਨਾਂ ਦਾ ਜਿਹੜਾ ਬਾਉਲੀ ਦਾ ਨਿਰਮਾਣ ਆ, ਉਹ ਕਿਹਨੇ ਪੂਰਾ ਕੀਤਾ ਸੀ ਜੀ? ਸ਼੍ਰੀ ਗੁਰੂ ਅਮਰਦਾਸ ਜੀ ਨੇ ਕੀਤਾ ਸੀ, ਠੀਕ ਆ ਜੀ, ਸਿੱਖਾਂ ਦੇ ਤੀਸਰੇ ਗੁਰੂ ਜੀ। ਅੱਗੇ ਹੈਗਾ, ਮੇਰਾ ਮਨ ਲੋਚੇ ਗੁਰੂ ਦਰਸ਼ਨ ਤਾਈਂ ਸ਼ਬਦ ਕਿਹੜੇ ਗੁਰੂ ਸਾਹਿਬਾਨ ਨਾਲ ਸੰਬੰਧਿਤ ਨੇ ਜੀ? ਸ਼੍ਰੀ ਗੁਰੂ ਅਰਜਨ ਦੇਵ ਜੀ। ਸਿੱਖਾਂ ਦੇ ਜਿਹੜੇ ਪਹਿਲੇ ਗੁਰੂ ਸੀ, ਸਿੱਖਾਂ ਦੇ ਪੰਜਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ ਜੀ। ਇਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਵੀ ਕਿਹਾ ਜਾਂਦਾ ਜੀ। ਇਹ ਪਹਿਲੇ ਗੁਰੂ ਸੀ ਜਿਨ੍ਹਾਂ ਨੇ ਸਾਡੇ ਲਈ ਸ਼ਹਾਦਤ ਦਿੱਤੀ ਸੀਗੀ ਜੀ, ਠੀਕ ਆ ਜੀ, ਕਲੀਅਰ। ਅੱਗੇ ਹੈਗਾ, ਸ਼ਸਤਰਨਾਮਾ ਜਿਹੜੀ ਰਚਨਾ ਹੈ, ਕਿਹੜੇ ਗੁਰੂ ਸਾਹਿਬਾਨ ਨਾਲ ਸੰਬੰਧਿਤ ਆ ਜੀ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਰਚਨਾ, ਠੀਕ ਆ ਜੀ। ਇਸ ਤੋਂ ਇਲਾਵਾ ਉਹਨਾਂ ਦੀ ਜਾਪ ਸਾਹਿਬ ਹੋ ਗਈ ਜੀ। ਜੇਕਰ ਜਪਜੀ ਸਾਹਿਬ ਪੁੱਛ ਲਿਆ ਜਾਵੇ ਤਾਂ ਫਿਰ ਸ਼੍ਰੀ ਗੁਰੂ ਨਾਨਕ ਦੇਵ ਜੀ ਆ ਜੀ। ਜੇਕਰ ਜਾਪ ਸਾਹਿਬ ਪੁੱਛ ਲਿਆ ਜਾਵੇ, ਖਿਆਲ, ਗਿਆਨ ਬੋਧ, ਅਕਾਲ ਉਸਤਤ, ਚੌਪਾਈ ਸਾਹਿਬ ਜੀ, ਇਹ ਸਾਰੀਆਂ ਰਚਨਾਵਾਂ ਇਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਨੇ। ਇੱਕ ਵਾਰੀ ਫਿਰ ਤੋਂ ਕਲੀਅਰ ਕਰ ਦਿਆਂਗੀ, ਜਾਪ ਸਾਹਿਬ, ਖਿਆਲ, ਗਿਆਨ ਬੋਧ, ਅਕਾਲ ਉਸਤਤ, ਚੌਪਾਈ ਸਾਹਿਬ। ਇਸ ਤੋਂ ਇਲਾਵਾ ਜੀ ਉਹਨਾਂ ਨੇ ਬਚਿੱਤਰ ਨਾਟਕ ਵੀ ਲਿਖਿਆ ਸੀ, ਆਪਣੀ ਜੀਵਨੀ। ਅੱਗੇ ਹੈਗਾ ਜੀ, ਜ਼ਫਰਨਾਮਾ ਦੀ ਜਿਹੜੀ ਭਾਸ਼ਾ ਆ ਨਾ, ਉਹ ਕਿਹੜੀ ਸੀਗੀ? ਉਹ ਫਾਰਸੀ ਭਾਸ਼ਾ ਸੀ ਜੀ। ਕਿਹੜੀ ਭਾਸ਼ਾ ਸੀਗੀ ਜੀ? ਫਾਰਸੀ। ਹੁਣ ਤੱਕ ਅਸੀਂ ਜੀ 50 ਕੁਐਸਚਨ ਕਰ ਚੁੱਕੇ ਹਾਂ ਜੀ। 50 ਕੁਐਸਚਨ ਜਿਹੜੇ ਸਾਡੇ ਹਜੇ ਪੈਂਡਿੰਗ ਨੇ, ਜਿਨ੍ਹਾਂ ਵਿੱਚੋਂ ਤੁਹਾਨੂੰ ਹੋਰ ਕੁਝ ਜ਼ਿਆਦਾ ਸਿੱਖਣ ਨੂੰ ਮਿਲੂਗਾ ਜੀ, ਠੀਕ ਹੈ ਜੀ। ਹਾਂਜੀ, ਸਾਡੇ ਅਗਲੇ ਕੁਐਸਚਨ ਤੇ ਆਉਂਦੇ ਹਾਂ ਕਿ ਭਾਈ ਗੁਰਦਾਸ ਜੀ ਦੀਆਂ ਜਿਹੜੀਆਂ ਵਾਰਾਂ ਨੇ, ਉਹ ਕਿਹੜੀ ਭਾਸ਼ਾ ਦੇ ਵਿੱਚ ਸੀ ਜੀ? punjabi ਭਾਸ਼ਾ, ਗੁਰਮੁਖੀ ਦੇ ਵਿੱਚ ਸੀ ਜੀ, ਠੀਕ ਆ ਜੀ। ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਵੀ ਕਿਹਾ ਜਾਂਦਾ ਇਹਨਾਂ ਦੀਆਂ ਵਾਰਾਂ ਨੂੰ, ਠੀਕ ਆ ਜੀ। ਅੱਗੇ ਕੁਐਸਚਨ ਹੈਗਾ, ਭਾਈ ਗੁਰਦਾਸ ਸਿੰਘ ਜੀ ਜੀ ਗੁਰੂ ਅਮਰਦਾਸ ਜੀ ਦੇ ਕੀ ਲੱਗਦੇ ਸੀ ਜੀ? ਭਤੀਜੇ ਲੱਗਦੇ ਸੀ, ਠੀਕ ਆ ਜੀ।
ਅੱਗੇ ਹੈ ਆਰਸੀ ਜਿਹੜੀ ਉਹ ਕਿਹਨਾਂ ਦੀ ਸਵੈ ਜੀਵਨੀ ਸੀਗੀ? ਕੁਐਸਚਨ ਇਹ ਹੈ, ਪ੍ਰਿੰਸੀਪਲ ਤੇਜਾ ਸਿੰਘ ਜੀ। ਪ੍ਰਿੰਸੀਪਲ ਤੇਜਾ ਸਿੰਘ ਜੀ ਪਹਿਲੇ ਵਾਰਤਕ ਸੀ ਜਿਨ੍ਹਾਂ ਨੇ ਸਵੈ ਜੀਵਨੀ ਲਿਖੀ ਸੀਗੀ। ਉਹਨਾਂ ਨੇ ਜਿਹੜੀ ਰੀਤ ਆ ਉਹ ਸਵੈ ਜੀਵਨੀ ਦੀ ਚਲਾਈ ਸੀ, ਠੀਕ ਹੈ ਜੀ। ਉਹਨਾਂ ਦੀ ਸਵੈ ਜੀਵਨੀ ਦਾ ਨਾਂ ਆਰਸੀ ਸੀ, ਠੀਕ ਹੈ ਜੀ, ਕਲੀਅਰ ਆ। ਅੱਗੇ ਹੈ ਬਲਰਾਜ ਸਾਹਨੀ ਦੀ ਜਿਹੜੀ ਮੌਤ ਉਹ ਕਿੱਥੇ ਹੁੰਦੀ ਹੈ ਜੀ? ਦੁਬਈ ਦੇ ਵਿੱਚ, ਮੁੰਬਈ ਦੇ ਵਿੱਚ ਹੁੰਦੀ ਹੈ ਜੀ, ਸੌਰੀ ਦੁਬਈ ਕਿਹਾ ਗਿਆ, ਮੁੰਬਈ ਦੇ ਵਿੱਚ ਹੁੰਦੀ ਹੈ ਤੇ ਉਹਨਾਂ ਦੀ ਜਿਹੜੀ ਮੌਤ ਆ ਨਾ ਉਹ ਦਿਲ ਦਾ ਦੌਰਾ ਪੈਣ ਨਾਲ ਹੁੰਦੀ ਹੈ, ਠੀਕ ਹੈ ਜੀ। ਇਹਨਾਂ ਦੀਆਂ ਦੋ ਮੈਰਿਜਾਂ ਹੋਈਆਂ ਸੀ ਬਲਰਾਜ ਸਾਹਨੀ ਦੀਆਂ। ਪਹਿਲੀ ਪਤਨੀ ਇਹਨਾਂ ਦੀ ਸੀਗੀ ਜੀ ਦਮਤੀ ਤੇ ਦੂਸਰੀ ਸੀਗੀ ਇਹਨਾਂ ਦੀ ਸੰਤੋਸ਼, ਦਮਤੀ ਤੇ ਸੰਤੋਸ਼, ਠੀਕ ਹੈ ਜੀ। ਅੱਗੇ ਹੈ ਭਾਈ ਗੁਰਦਾਸ ਜੀ ਦੀਆਂ ਜਿਹੜੀਆਂ ਵਾਰਾਂ ਨੇ ਉਹ ਕਿੰਨੀਆਂ ਨੇ? ਕਰੈਕਟ ਜੀ, ਵੈਸੇ ਤਾਂ ਸਹੀ 39 ਕਹਿੰਦੇ ਨੇ, ਜੇਕਰ ਅਸੀਂ paper ਬੋਰਡ ਦੀ ਕਿਤਾਬ ਦੇ ਵਿੱਚ ਦੇਖੀਏ ਤਾਂ ਪੰਜਾਬ ਬੋਰਡ ਦੀ ਕਿਤਾਬ ਦੇ ਵਿੱਚ 40 ਸਹੀ ਮੰਨਿਆ ਗਿਆ ਜੀ। ਜੇਕਰ ਆਪਸ਼ਨ ਦੇ ਵਿੱਚ 40 ਹੈਗਾ ਤਾਂ ਤੁਸੀਂ 40 ਹੀ ਲਾਉਣਾ ਜੀ, ਜੇਕਰ 40 ਦੀ ਆਪਸ਼ਨ ਨਹੀਂ ਆ ਤਾਂ ਫਿਰ ਤੁਸੀਂ 39 ਲਾ ਸਕਦੇ ਹੋ ਜੀ। ਅੱਗੇ ਹੈਗਾ ਗੁਰੂ ਅਰਜਨ ਦੇਵ ਜੀ ਦੀਆਂ ਜਿਹੜੀ ਵਾਰਾਂ ਨੇ ਜੀ ਉਹਨਾਂ ਦੀ ਸੰਖਿਆ ਕਿੰਨੀ ਆ ਜੀ? 6 ਨੇ ਜੀ। ਅੱਗੇ ਹੈ ਗੁਰੂ ਅਰਜਨ ਦੇਵ ਜੀ ਦੇ ਜਿਹੜੇ ਸ਼ਬਦ ਨੇ ਉਹ ਕਿੰਨੇ ਨੇ ਜੀ? ਕਿਤੇ ਕਿਤੇ 2216 ਸ਼ਬਦ ਦੇਖਣ ਨੂੰ ਮਿਲ ਸਕਦੇ ਨੇ ਜੀ ਤੁਹਾਨੂੰ, ਕਿਤੇ ਕਿਤੇ ਤੁਹਾਨੂੰ 2218 ਵੀ ਦੇਖਣ ਨੂੰ ਮਿਲ ਸਕਦੇ ਨੇ। ਦੋਨਾਂ ਚੋਂ ਇੱਕ ਆਪਸ਼ਨ ਆਊਗੀ ਜੀ, ਦੋਨੋਂ ਨਹੀਂ ਆਉਂਦੀਆਂ, ਤੁਸੀਂ ਇਹਨਾਂ ਦੋਨਾਂ ਨੂੰ ਯਾਦ ਕਰ ਲੈਣਾ, ਠੀਕ ਆ ਜੀ। ਅੱਗੇ ਹੈਗਾ ਗਾ ਗੁਰੂ ਅਰਜਨ ਦੇਵ ਜੀ ਨੂੰ ਜਿਹੜਾ ਸ਼ਹੀਦ ਆ ਉਹ ਕਿਹਨਾਂ ਨੇ ਕਰਵਾਇਆ ਸੀ ਜੀ? ਜਹਾਂਗੀਰੀ ਨੇ ਉਹਨਾਂ ਨੂੰ ਸ਼ਹੀਦ ਕਰਵਾਤਾ ਸੀਗਾ ਜੀ। ਅੱਗੇ ਹੈ ਗੁਰਦੁਆਰਾ ਜਿਹੜਾ ਡੇਰਾ ਸਾਹਿਬ ਲਾਹੌਰ ਵਿੱਚ ਕਿਹਦੀ ਯਾਦ ਦੇ ਵਿੱਚ ਬਣਾਇਆ ਜਾਂਦਾ ਜੀ? ਉਹ ਵੀ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਯਾਦ ਵਿੱਚ ਬਣਾਇਆ ਗਿਆ, ਠੀਕ ਆ ਜੀ, ਕਲੀਅਰ ਆ। ਅੱਗੇ ਹੈਗਾ ਕੁਐਸਚਨ ਕਿ ਨਵੇਂ ਲੇਖਕਾਂ ਨੂੰ ਜਿਹੜੀ ਲਿਖਣ ਲਈ ਤੇਜਾ ਸਿੰਘ ਨੇ ਪ੍ਰੇਰਨਾ ਸਰੋਤ ਆ ਉਹ ਕੀ ਦਿੱਤਾ ਸੀਗਾ? ਉਹਨਾਂ ਨੇ ਭੂਮਿਕਾ ਲਿਖੀ ਸੀਗੀ ਜੀ। ਅਜਿਹੀ ਭੂਮਿਕਾ ਉਹਨਾਂ ਨੇ 22 ਪੁਸਤਕਾਂ ਦੀ ਜਿਹੜੀ ਭੂਮਿਕਾ ਕੀਤੀ ਸੀ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹੁੰਦੇ ਆ ਜੀ ਬੁੱਕ ਦਾ ਕਲਮਬੰਦ ਕਰਨਾ। ਰਾਈਟਰ ਦੀ ਤਾਰੀਫ ਦੇ ਲਈ ਕੁਝ ਬਾਹਰ ਜਿਹੜੇ ਸ਼ਬਦ ਲਿਖੇ ਹੁੰਦੇ ਆ ਨਾ, ਬਾਹਰਲੇ ਪਾਸੇ ਜਿਹੜਾ ਹੁੰਦਾ ਗਾ ਇੱਕ ਸਾਈਡ ਬੁੱਕ ਦਾ, ਉਹਨੂੰ ਕਹਿੰਦੇ ਨੇ ਭੂਮਿਕਾ ਜੀ। ਤਾਂ ਪ੍ਰਿੰਸੀਪਲ ਤੇਜਾ ਸਿੰਘ ਨੇ ਟੋਟਲ 22 ਪੁਸਤਕਾਂ ਦੀ ਜਿਹੜੀ ਭੂਮਿਕਾ ਨਿਭਾਈ ਸੀ ਕਿ ਜਿਹੜੇ ਨੌਜਵਾਨ ਪੀੜ੍ਹੀ ਆ ਉਹ ਪੁਸਤਕਾਂ ਲਿਖਣ, ਪੁਸਤਕਾਂ ਲਿਖਣ ਵੱਲ ਉਹਨਾਂ ਦਾ ਰੁਝਾਨ ਹੋਵੇ ਜੀ, ਉਹਨੂੰ ਕਹਿੰਦੇ ਆ ਭੂਮਿਕਾ ਜੀ। ਕਿਸੇ ਰਾਈਟਰ ਦੀ ਤਾਰੀਫ ਲਈ ਜਿਹੜੇ ਆਪਾਂ ਬੁੱਕ ਦੇ ਮਗਰ ਜਿਹੜੀ ਉਹਨਾਂ ਦਾ ਬਾਇਓ ਡਾਟਾ ਜਾਂ ਕੁਝ ਵੀ ਦੱਸਦੇ ਆ ਨਾ ਤਾਰੀਫ ਦੇ ਲਈ, ਉਹਨੂੰ ਭੂਮਿਕਾ ਕਹਿੰਦੇ ਆ, ਠੀਕ ਆ ਜੀ। ਹਾਂਜੀ, ਅਗਲਾ ਕੁਐਸਚਨ ਹੈਗਾ ਟੋਕੀਓ ਯੂਨੀਵਰਸਿਟੀ ਤੋਂ ਜਿਹੜੀ ਵਿਗਿਆਨ ਦੀ ਡਿਗਰੀ ਆ ਉਹ ਕਿਹਨਾਂ ਨੇ ਹਾਸਲ ਕੀਤੀ ਸੀਗੀ? ਪ੍ਰੋਫੈਸਰ ਪੂਰਨ ਸਿੰਘ ਜੀ ਨੇ, ਠੀਕ ਆ ਜੀ। ਇਹ ਇੱਕ ਵਿਗਿਆਨੀ ਵੀ ਸੀਗੇ, ਤੁਹਾਨੂੰ ਕਿੰਨੇ ਵਾਰੀ ਦੱਸ ਚੁੱਕੇ ਆ ਜੀ, ਇੱਕ ਵਿਗਿਆਨੀ ਵੀ ਸੀਗੇ ਜੀ। ਅੱਗੇ ਹੈਗਾ ਬਾਗਾਂ ਦਾ ਜਿਹੜਾ ਰਾਖਾ ਰਚਨਾ ਉਹ ਕੀ ਹੈ? ਇੱਕ ਕਹਾਣੀ ਆ ਜਿਹੜੀ ਪ੍ਰਿੰਸੀਪਲ ਸੁਜਾਨ ਸਿੰਘ ਜੀ ਦੀ ਲਿਖੀ ਹੋਈ ਕਹਾਣੀ ਆ, ਠੀਕ ਆ ਜੀ। ਅੱਗੇ ਹੈਗਾ ਗੁਰਬਾਣੀ ਦਾ ਜਿਹੜਾ ਪਹਿਲਾ ਵਿਆਖਿਆਕਾਰ ਆ ਉਹ ਕਿਸ ਨੂੰ ਕਹਿੰਦੇ ਨੇ? ਭਾਈ ਗੁਰਦਾਸ ਜੀ ਨੂੰ, ਠੀਕ ਆ ਜੀ।
ਅੱਗੇ ਜਿਹੜਾ ਹੈਗਾ, ਗੁਰਬਾਣੀ ਦੀ ਕੁੰਜੀ ਕਿਸ ਨੇ ਕਿਹਾ ਜੀ ਭਾਈ ਗੁਰਦਾਸ ਜੀ ਨੂੰ? ਇਹ ਤਾਂ ਗੱਲ ਆਪਾਂ ਨੂੰ ਪਤਾ ਵੀ ਭਾਈ ਗੁਰਦਾਸ ਜੀ ਨੂੰ ਗੁਰਬਾਣੀ ਦੀ ਕੁੰਜੀ ਕਿਹਾ ਜਾਂਦਾ, ਉਹਨਾਂ ਦੀਆਂ ਵਾਰਾਂ ਨੂੰ, ਪਰ ਇਹ ਗੱਲ ਕਹੀ ਕਿਹਨੇ ਆ ਜੀ? ਇਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਿਹਾ, ਠੀਕ ਹੈ ਜੀ। ਅੱਗੇ ਹੈਗਾ ਕਿ ਕਿਸ ਲਿਖਾਰੀ ਨੇ ਜਿਹੜਾ ਬੌਧ ਧਰਮ ਅਪਣਾ ਲਿਆ ਸੀਗਾ ਜੀ? ਪ੍ਰੋਫੈਸਰ ਪੂਰਨ ਸਿੰਘ ਨੇ। ਜਾਪਾਨ ਦੇ ਵਿੱਚ ਜੀ ਜਦੋਂ ਸਾਇੰਸ ਦੀ ਡਿਗਰੀ ਲਈ ਚਲੇ ਜਾਂਦੇ ਆ ਤਾਂ ਉਹਨਾਂ ਨੇ ਉੱਥੇ ਬੌਧ ਧਰਮ ਅਪਣਾ ਲਿਆ ਸੀ ਜੀ, ਠੀਕ ਆ ਜੀ। ਅੱਗੇ ਹੈ, ਭਾਈ ਵੀਰ ਸਿੰਘ ਦੀ ਅਗਵਾਈ ਹੇਠਾਂ ਕਿਹੜਾ ਕਾਨੂੰਨ ਪਾਸ ਹੋਇਆ ਸੀ ਜੀ? ਮੈਰਿਜ ਐਕਟ ਆ ਜਿਹੜਾ, ਉਹ ਭਾਈ ਵੀਰ ਸਿੰਘ ਦੇ ਅਗਵਾਈ ਹੇਠਾਂ ਪਾਸ ਹੋਇਆ ਸੀ ਇੱਕ ਕਾਨੂੰਨ। ਅੱਗੇ ਹੈਗਾ, ਭਾਈ ਵੀਰ ਸਿੰਘ ਜੀ ਨੇ ਇੱਕ ਨਿਰਗੁਣਿਆ ਪੱਤਰ ਜਾਰੀ ਕੀਤਾ ਸੀ ਜੀ। ਉਹ ਪੱਤਰ ਕਦੋਂ ਜਾਰੀ ਹੁੰਦਾ ਜੀ? 1900 ਦੇ ਵਿੱਚ, ਠੀਕ ਆ ਜੀ। ਅੱਗੇ ਹੈਗਾ, ਭਾਈ ਵੀਰ ਸਿੰਘ ਦੀ ਜਿਹੜਾ ਨਾਟਕ ਆ, ਉਹਨਾਂ ਨੇ ਇੱਕੋ ਇੱਕ ਨਾਟਕ ਲਿਖਿਆ ਸੀ ਜੀ, ਰਾਜਾ ਲਖਦਾਤਾ, ਤੇ ਇੱਕੋ ਇੱਕ ਉਹਨਾਂ ਦਾ ਮਹਾਕਾਵਿ ਸੀ ਮਹਾਰਾਣਾ ਸੂਰਤ ਸਿੰਘ, ਠੀਕ ਆ ਜੀ, ਕਲੀਅਰ। ਜਿਹੜਾ ਮਹਾਰਾਣਾ ਸੂਰਤ ਕਾਵਿ ਆ, 1905 ਦੇ ਵਿੱਚ ਪ੍ਰਕਾਸ਼ਿਤ ਹੁੰਦਾ, ਠੀਕ ਆ ਜੀ। ਅੱਗੇ ਹੈ, ਭਾਈ ਵੀਰ ਸਿੰਘ ਨੂੰ 20ਵੀਂ ਸਦੀ ਦਾ ਕੀ ਕਹਿੰਦੇ ਨੇ ਜੀ? ਭਾਈ ਗੁਰਦਾਸ ਜੀ, ਠੀਕ ਆ ਜੀ। ਅੱਗੇ ਹੈਗਾ, ਕਾਵਿ ਸੰਗ੍ਰਹਿ ਤਰੇਲ ਤੁਪਕੇ ਦੇ ਵਿੱਚ ਕਿੰਨੀਆਂ ਰਬਾਈਆਂ ਨੇ ਜੀ? 57 ਰਬਾਈਆਂ ਨੇ। ਰਬਾਈਆਂ ਦਾ ਮਤਲਬ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਜੀ। ਰਬਾਈ ਦਾ ਮਤਲਬ ਹੁੰਦਾ ਚਾਰ ਲਾਈਨਾਂ ਵਾਲੀ ਕਵਿਤਾ, ਠੀਕ ਹੈ ਜੀ। ਹਾਂਜੀ, ਸਾਡਾ ਅਗਲਾ ਕੁਐਸਚਨ ਹੈ, ਰਬਾਈ ਦਾ ਮਤਲਬ ਪਹਿਲਾਂ ਵੀ ਦੱਸ ਚੁੱਕੇ ਹਾਂ ਜੀ। ਰਬਾਈ ਦਾ ਮਤਲਬ ਹੁੰਦਾ ਚਾਰ ਲਾਈਨਾਂ ਵਾਲੀ ਕਵਿਤਾ, ਠੀਕ ਹੈ ਜੀ। ਜਿਹੜਾ ਰਬਾਈ ਦਾ ਜਿਹੜਾ ਆਰੰਭ ਆ ਨਾ, ਉਹ ਭਾਈ ਵੀਰ ਸਿੰਘ ਜੀ ਨੇ ਕੀਤਾ ਸੀ। ਸਭ ਤੋਂ ਪਹਿਲਾਂ ਰਬਾਈ ਆ ਜਿਹੜਾ ਛੰਦ ਆ ਨਾ, ਉਹ ਭਾਈ ਵੀਰ ਸਿੰਘ ਜੀ ਨੇ ਵਰਤਿਆ ਸੀ ਆਪਣੀਆਂ ਕਵਿਤਾਵਾਂ ਦੇ ਵਿੱਚ, ਠੀਕ ਆ ਜੀ। ਅੱਗੇ ਹੈ, ਭਾਈ ਵੀਰ ਸਿੰਘ ਜੀ ਦੇ ਜਿਹੜੇ ਪਿਤਾ ਸੀ, ਉਹ ਕਿਹੜੀ ਭਾਸ਼ਾ ਦੇ ਵਿੱਚ ਲਿਖਦੇ ਸੀ ਜੀ? ਉਹ ਬ੍ਰਿਜ ਭਾਸ਼ਾ 'ਚ ਲਿਖਦੇ ਸੀ, ਬ੍ਰਿਜ ਭਾਸ਼ਾ ਦੇ ਵਿਦਵਾਨ ਵੀ ਸੀਗੇ। ਅੱਗੇ ਹੈ ਕੁਐਸਚਨ, ਭਾਈ ਵੀਰ ਸਿੰਘ ਜੀ ਨੇ ਕਿਹੜੇ ਬੈਂਕ ਦੀ ਨੀਂਹ ਰੱਖੀ ਸੀ ਜੀ? ਉਹਨਾਂ ਨੇ ਪੰਜਾਬ ਐਂਡ ਸਿੰਧ ਬੈਂਕ ਦੀ ਜਿਹੜੀ ਉਹ ਨੀਂਹ ਰੱਖੀ ਸੀਗੀ ਜੀ। ਅਗਲਾ ਕੁਐਸਚਨ ਹੈ ਕਿ ਭਾਈ ਵੀਰ ਸਿੰਘ ਪੰਜਾਬ ਵਿਧਾਨ ਸਭਾ ਦੇ ਕੌਂਸਲ ਦੇ ਮੈਂਬਰ ਕਦੋਂ ਬਣੇ ਸੀ ਜੀ? 1952 ਦੇ ਵਿੱਚ ਬਣੇ ਸੀ ਜੀ। 1951 ਦੇ ਵਿੱਚ ਜਦੋਂ ਚੋਣਾਂ ਹੁੰਦੀਆਂ ਨੇ ਤੇ ਉਸ ਤੋਂ ਇੱਕ ਸਾਲ ਬਾਅਦ 1952 ਦੇ ਵਿੱਚ ਜੀ ਭਾਈ ਵੀਰ ਸਿੰਘ ਜੀ ਵਿਧਾਨ ਸਭਾ ਕੌਂਸਲ ਦੇ ਮੈਂਬਰ ਬਣ ਜਾਂਦੇ ਨੇ। ਹਾਂਜੀ, ਅਗਲਾ ਕੁਐਸਚਨ, ਭਾਈ ਵੀਰ ਸਿੰਘ ਜੀ ਦੇ ਪਿਤਾ ਦਾ ਨਾਂ ਕੀ ਸੀ ਜੀ? ਉਹਨਾਂ ਦੇ ਪਿਤਾ ਦਾ ਨਾਂ ਡਾਕਟਰ ਚਰਨ ਸਿੰਘ ਸੀ ਤੇ ਉਹਨਾਂ ਦੀ ਮਾਤਾ ਦਾ ਨਾਂ ਉੱਤਮ ਕੌਰ ਸੀ, ਠੀਕ ਹੈ ਜੀ। ਅੱਗੇ ਹੈ, ਭਾਈ ਵੀਰ ਸਿੰਘ ਜੀ ਨੇ ਜਿਹੜਾ ਖਾਲਸਾ ਸਮਾਚਾਰ ਪੱਤਰ ਛਾਪਣਾ ਸ਼ੁਰੂ ਕੀਤਾ ਸੀ ਜੀ, ਉਹ ਕਦੋਂ ਛਾਪਣਾ ਸ਼ੁਰੂ ਕੀਤਾ ਸੀ ਜੀ? 1899 ਈਸਵੀ ਦੇ ਵਿੱਚ, ਠੀਕ ਹੈ ਜੀ। ਅੱਗੇ ਹੈ, ਪ੍ਰੋਫੈਸਰ ਪੂਰਨ ਸਿੰਘ ਜੀ ਜਿਹੜੇ ਬੋਧੀ ਭਿਕਸ਼ੂ ਬਣ ਗਏ ਸੀਗੇ ਜੀ ਜਾਪਾਨ ਦੇ ਵਿੱਚ ਜਦੋਂ ਉਹ ਪੜ੍ਹਾਈ ਕਰਨ ਜਾਂਦੇ ਨੇ, ਤਾਂ ਉਹ ਕਦੋਂ ਬਣੇ ਸੀ ਬੋਧੀ ਭਿਕਸ਼ੂ? 1902 ਤੋਂ ਲੈ ਕੇ 3 ਵਿੱਚ ਜੀ ਉਹ ਬੁੱਧੂ ਭਿਕਸ਼ੂ ਬਣ ਗਏ ਸੀਗੇ ਜੀ, ਬੋਧੂ ਭਿਕਸ਼ੂ, ਠੀਕ ਹੈ ਜੀ, ਬੋਧੀ ਭਿਕਸ਼ੂ, ਠੀਕ ਆ।
ਅੱਗੇ ਹੈਗਾ ਜੀ, ਪ੍ਰੋਫੈਸਰ ਪੂਰਨ ਸਿੰਘ ਜੀ ਨੂੰ ਜਿਹੜਾ ਸ਼ੇਕਸਪੀਅਰ ਦੇ ਕਿਹੜੇ ਨਾਟਕ ਵਿੱਚ ਆਪਣੀ ਭੂਮਿਕਾ ਨਿਭਾਈ ਸੀਗੀ? ਜੂਲੀਅਸ ਸੀਜ਼ਰ ਦੇ ਵਿੱਚ ਉਹਨਾਂ ਨੇ ਆਪਣੀ ਬਹੁਤ ਬਖੂਬੀ ਦੇ ਨਾਲ ਜਿਹੜੀ ਆ ਭੂਮਿਕਾ ਨਿਭਾਈ ਸੀਗੀ ਜੀ। punjabi ਦੇ ਵਿੱਚ ਜਿਹੜੇ ਖੁੱਲ੍ਹੀ ਕਵਿਤਾ ਦਾ ਆਰੰਭ ਆ, ਉਹ ਕਿਹੜੇ ਰਾਈਟਰ ਨੇ ਕੀਤਾ ਸੀ ਜੀ, ਕਿਹੜੇ ਕਵੀ ਨੇ ਕੀਤਾ ਸੀ? ਪ੍ਰੋਫੈਸਰ ਪੂਰਨ ਸਿੰਘ ਜੀ ਨੇ। ਠੀਕ ਆ ਜੀ। ਹਾਂਜੀ, ਸਾਡਾ 80 ਨੰਬਰ ਕੁਐਸਚਨ ਹੈਗਾ ਕਿ ਭਾਈ ਵੀਰ ਸਿੰਘ ਕੰਬਦੀ ਕਲਾਈ ਵਿੱਚ ਕਿਸ ਪ੍ਰਕਾਰ ਦਾ ਅਨੁਭਵ ਪੇਸ਼ ਕਰਦੇ ਨੇ ਜੀ? ਉਹ ਰਹੱਸਵਾਦੀ ਆ ਜਿਹੜਾ ਜੀ ਅਨੁਭਵ ਪੇਸ਼ ਕਰਦੇ ਨੇ। ਠੀਕ ਆ ਜੀ, ਕਲੀਅਰ? ਹਾਂਜੀ, ਸਾਡਾ ਅਗਲਾ ਕੁਐਸਚਨ ਹੈਗਾ, ਸੁਰਜੀਤ ਪਾਤਰ ਦੀਆਂ ਕਿਰਿਆਵਾਂ ਵਿੱਚ ਕਿਹੜਾ ਅੰਸ਼ ਵਧੇਰੇ ਹੁੰਦਾ ਸੀ ਜੀ? ਯਥਾਰਥਵਾਦ। ਠੀਕ ਆ ਜੀ। ਅੱਗੇ ਹੈਗਾ, ਗੁਫਾ ਵਿਚਲੀ ਉਡਾਣ ਜਿਹੜੀ ਸਵੈ ਜੀਵਨੀ, ਉਹ ਕਿਹਨਾਂ ਦੀ ਆ? ਵਰਿਆਮ ਸਿੰਘ ਸੰਧੂ ਦੀ। ਠੀਕ ਆ ਜੀ। ਅੱਗੇ ਹੈ, ਜ਼ਫਰਨਾਮਾ ਜਿਹੜਾ ਪੱਤਰ ਸੀਗਾ ਔਰੰਗਜ਼ੇਬ ਨੂੰ ਲਿਖਿਆ ਗਿਆ ਸੀਗਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ, ਉਹ ਕਿਹੜੀ ਜਗ੍ਹਾ ਤੇ ਲਿਖਿਆ ਗਿਆ ਸੀ ਜੀ? ਦੀਨਾ ਕਾਂਗੜਾ ਨਾਮ ਜਗ੍ਹਾ ਮੋਗਾ ਵਾਲੀ ਸਾਈਡ ਤੋਂ ਲਿਖਿਆ ਗਿਆ ਸੀਗਾ ਜੀ। ਜ਼ਫਰਨਾਮਾ ਦਾ ਅਰਥ ਸੀਗਾ ਜੀ ਜਿੱਤ ਦਾ ਪੱਤਰ, ਜਿਹੜਾ ਔਰੰਗਜ਼ੇਬ ਨੂੰ ਲਿਖਿਆ ਗਿਆ ਸੀਗਾ ਜੀ। ਅੱਗੇ ਸ਼੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਜਿਹੜੀ ਗੱਦੀ ਆ, ਉਹ ਕਿਹਨੂੰ ਸੌਂਪੀ ਗਈ ਸੀ? ਭਾਈ ਲਹਿਣਾ ਜੀ ਨੂੰ। ਠੀਕ ਆ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ ਨੂੰ। ਸ਼੍ਰੀ ਗੁਰੂ ਨਾਨਕ ਦੇਵ ਦੀਆਂ ਜਿਹੜੀਆਂ ਯਾਤਰਾਵਾਂ ਸੀਗੀਆਂ, ਸ਼੍ਰੀ ਗੁਰੂ ਨਾਨਕ ਦੇਵ ਦੀਆਂ ਜਿਹੜੀਆਂ ਯਾਤਰਾਵਾਂ ਸੀਗੀਆਂ ਜੀ, ਉਹਨਾਂ ਨੂੰ ਉਦਾਸੀਆਂ ਕਿਹਾ ਜਾਂਦਾ ਸੀ। ਉਹਨਾਂ ਨੇ ਚਾਰ ਉਦਾਸੀਆਂ ਕੀਤੀਆਂ ਸੀ। ਠੀਕ ਆ ਜੀ। ਏਕ ਨੂਰ ਤੇ ਸਭ ਜਗ ਉਪਜੇ, ਕੌਣ ਭਲੇ ਕੋ ਮੰਦੇ, ਜਿਹੜੀਆਂ ਇਹ ਲਾਈਨਾਂ ਨੇ ਜੀ ਗੁਰਬਾਣੀ ਦੀਆਂ, ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਨੇ। ਠੀਕ ਆ ਜੀ। ਅੱਗੇ ਹੈ, ਭਾਈ ਗੁਰਦਾਸ ਸਿੰਘ ਜੀ ਦਾ ਜਨਮ ਆ ਜਿਹੜਾ ਜੀ, ਉਹ ਕਿੱਥੇ ਹੁੰਦਾ? ਬਾਸਰਕੇ ਦੇ ਵਿੱਚ ਹੁੰਦਾ। ਸ੍ਰੀ ਗੁਰੂ ਅਮਰਦਾਸ ਜੀ ਦੇ ਜੀ ਭਤੀਜੇ ਸੀਗੇ, ਉਹਨਾਂ ਦਾ ਜਨਮ ਹੁੰਦਾ 1543 ਦੇ ਵਿੱਚ। ਹਾਂਜੀ, ਅੱਗੇ ਹੈਗਾ, ਮਨੁੱਖ ਤੇ ਪਸ਼ੂ ਆ ਜਿਹੜੀ, ਉਹ ਕਿਹਦੀ ਰਚਨਾ ਸੀ ਜੀ? ਸੁਜਾਨ ਸਿੰਘ ਦੀ ਇੱਕ ਕਹਾਣੀ ਹੈਗੀ ਆ ਮਨੁੱਖ ਤੇ ਪਸ਼ੂ। ਕਾਮੋ ਵਾਰਤਕ ਕਿਸ ਦੁਆਰਾ ਲਿਖਿਆ ਗਿਆ ਸੀ ਜੀ? ਬਲਰਾਜ ਸਾਹਨੀ ਦੁਆਰਾ ਲਿਖਿਆ ਗਿਆ ਸੀਗਾ। ਅੱਗੇ ਕੁਐਸਚਨ ਹੈ, ਪ੍ਰੋਫੈਸਰ ਸਿੰਘ ਪੂਰਨ ਤੋਂ ਬਿਨਾਂ ਕੋਈ ਹੋਰ ਕੀ ਸੀਗੇ ਜੀ? ਉਹ ਕਵੀ ਤੋਂ ਬਿਨਾਂ ਹੋਰ ਕੀ ਸੀ ਜੀ? ਉਹ ਵਿਗਿਆਨੀ ਵੀ ਸੀਗੇ। ਠੀਕ ਹੈ ਜੀ, ਕਲੀਅਰ? ਹਾਂਜੀ, ਸਾਡੇ 91 ਨੰਬਰ ਕੁਐਸਚਨ ਤੇ ਆਉਂਦੇ ਹਾਂ ਕਿ ਆਸਾ ਦੀ ਵਾਰ ਆ ਜਿਹੜੀ, ਉਹ ਕਿੰਨੀਆਂ ਪੌੜੀਆਂ ਨੇ ਉਹਦੇ ਵਿੱਚ ਜੀ? 24 ਪੌੜੀਆਂ ਨੇ। ਸ਼੍ਰੀ ਗੁਰੂ ਨਾਨਕ ਸਾਹਿਬ ਦੀ ਜੀ ਲਿਖੀ ਹੋਈ ਬਾਣੀ ਆ ਆਸਾ ਦੀ ਵਾਰ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ ਭਗਤਾਂ ਦੀ ਬਾਣੀ ਸ਼ਾਮਲ ਆ ਜੀ? 15 ਭਗਤਾਂ ਦੀ ਆ, 6 ਗੁਰੂਆਂ, 15 ਭਗਤਾਂ ਤੇ 11 ਭੱਟਾਂ ਦੀ ਬਾਣੀ ਸ਼ਾਮਿਲ ਆ। ਭਾਈ ਗੁਰਦਾਸ ਜੀ ਨੇ ਕਿੰਨੇ ਗੁਰੂਆਂ ਦੇ ਸਮਕਾਲੀਨ ਰਹੇ ਨੇ ਜੀ? ਪਹਿਲੇ ਚਾਰ ਗੁਰੂਆਂ ਦੇ ਜੀ, ਚਾਰ ਗੁਰੂਆਂ ਦੇ ਸਮਕਾਲੀਨ ਰਹੇ ਨੇ ਜੀ। ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਬਿਨਾਂ ਬਾਕੀ ਸਾਰੇ ਗੁਰੂਆਂ ਦੇ ਜੀ ਉਹ ਸਮਕਾਲੀਨ ਰਹੇ ਨੇ। ਭਾਈ ਗੁਰਦਾਸ ਜੀ ਨੇ ਵਾਰਾਂ ਦੀ ਜਿਹੜੀ ਰਚਨਾ, ਉਹ ਕਿਹੜੇ ਛੰਦ ਦੇ ਵਿੱਚ ਕੀਤੀ ਆ ਜੀ? ਨਿਸ਼ਾਨੀ ਛੰਦ ਦੇ ਵਿੱਚ ਕੀਤੀ ਆ ਜੀ।
ਕਿਸ ਨੇ ਭਾਈ ਗੁਰਦਾਸ ਜੀ ਨੂੰ ਸੈਂਟ ਪਾਲ ਕਿਹਾ ਜੀ? ਡਾਕਟਰ ਮੋਹਨ ਸਿੰਘ ਨੇ। ਕਿਹਨੇ ਕਿਹਾ ਜੀ? ਡਾਕਟਰ ਮੋਹਨ ਸਿੰਘ ਨੇ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਸੰਬੰਧੀ ਜਿਹੜੀ ਪਹਿਲੀ ਵਾਰ ਆ ਨਾ, ਉਹ ਪਹਿਲੀ ਵਾਰ ਦੇ ਵਿੱਚ ਜੀਵਨ ਸੰਬੰਧੀ ਜਾਣਕਾਰੀ ਮਿਲਦੀ ਆ। ਪਹਿਲੀ ਵਾਰ ਨੂੰ ਜੀ ਗਿਆਨ ਰਤਨਾ ਵਾਲੀ ਵੀ ਕਿਹਾ ਜਾਂਦਾ ਹੈਗਾ। ਕੁਐਸਚਨ paper 'ਚ ਦੇਖਣ ਨੂੰ ਮਿਲ ਸਕਦਾ ਕਿ ਗਿਆਨ ਰਤਨਾ ਵਾਲੀ ਜਿਹੜੀ ਆ, ਉਹ ਕਿਹੜੀ ਵਾਰ ਨੂੰ ਕਹਿੰਦੇ ਨੇ ਜੀ? ਪਹਿਲੀ ਵਾਰ ਨੂੰ ਕਹਿੰਦੇ ਨੇ। ਹਾਂਜੀ, ਸਾਡਾ ਲਾਸਟ ਨੰਬਰ ਕੁਐਸਚਨ ਆ, ਬਲਰਾਜ ਸਾਹਨੀ ਦਾ ਮੁੱਢਲਾ ਨਾਮ ਸੀ ਜਿਹੜਾ ਜੀ, ਉਹ ਯੁਧਿਸ਼ਠਰ ਸੀਗਾ। ਬਲਰਾਜ ਸਾਹਨੀ ਦੇ ਜਿਹੜੇ ਮਾਤਾ ਪਿਤਾ ਸੀ, ਉਹਨਾਂ ਦੇ ਪਿਤਾ ਦਾ ਨਾਮ ਹਰਬੰਸ ਸਾਹਨੀ ਤੇ ਮਾਤਾ ਦਾ ਨਾਮ ਲਕਸ਼ਮੀ ਸੀ ਜੀ। ਹਾਂਜੀ, ਇਹ ਸੀ ਸਾਡੇ ਅੱਜ ਦੇ 100 MCQ ਜੀ ਸਹਿਤ ਨਾਲ ਸੰਬੰਧਿਤ। ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰ ਦਿਓ ਜੀ। class ਤੁਹਾਨੂੰ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਜ਼ਰੂਰ ਕਰਿਓ ਜੀ, ਲਾਈਕ ਕਰਿਓ ਜੀ ਸਾਨੂੰ, ਤਾਂ ਕਿ ਤੁਹਾਡੇ ਲਾਈਕ ਤੇ ਕਮੈਂਟ ਦੇ ਨਾਲ ਸਾਨੂੰ ਉਤਸ਼ਾਹਿਤ ਮਿਲਦਾ ਜੀ, ਅਸੀਂ ਨਵੇਂ-ਨਵੇਂ ਕੁਐਸਚਨ ਹੋਰ ਲੱਭ ਕੇ ਲਿਆ ਸਕੀਏ। ਕਮੈਂਟ ਜ਼ਰੂਰ ਕਰਿਆ ਕਰੋ ਬੱਚੇ। So thank you.